ਇਹ ਵੀਰੇ ਸੈਲਰ ਐਸੋਸੀਏਸ਼ਨ ਵੀ ਇੱਥੇ ਸਹੀ ਹੈ ਤਕਰੀਬਨ ਕੁਛ ਹੱਦ ਤੱਕ। ਦੇਖੋ ਦੇਖਿਆ ਜਾਵੇ ਹੈ ਤਾਂ ਸਾਰੇ ਭਰਾ ਹੀ ਆ ਆਪਣੇ, ਪਰ ਐਂ ਗੱਡੀਆਂ ਬਹੁਤ ਘੱਟ ਗਈਆਂ ਗੱਡੀਆਂ ਮਾਲ, ਕਿਉਂਕਿ ਮਾਲ ਪਹਿਲਾਂ ਗਿੱਲੇ ਸੀਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜ੍ਹੇ ਹਾਂ ਪਿੰਡ ਅਲੀਗੜ੍ਹ ਸਰਦਾਰ ਸੰਤੋਖ ਸਿੰਘ ਜੀ ਦੇ ਫਾਰਮ ਉੱਤੇ, ਜਿੱਥੇ ਥੋੜ੍ਹੇ ਦਿਨ ਪਹਿਲਾਂ ਪ੍ਰੋਗਰੈਸਿਵ ਪੋਟੈਟੋ ਫਾਰਮਰ ਗਰੁੱਪ ਦੀ ਮੀਟਿੰਗ ਹੋਈ ਸੀ। ਸੋ ਅੱਜ ਵੀ ਪ੍ਰੋਗਰੈਸਿਵ ਪੋਟੈਟੋ ਫਾਰਮਰ ਦੇ ਜਿਹੜੇ ਆਪਣੇ ਦੋਸਤ ਨੇ ਚਰਨਪ੍ਰੀਤ ਵੀਰਾ ਤੇ ਨਾਲ ਮਿੰਟੂ ਵੀਰਾ, ਨਾਲ ਪ੍ਰਿਤਪਾਲ ਵੀਰਾ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਨੀ ਆ ਵੀ ਜਿਹੜੇ PR126 ਝੋਨੇ ਦੇ ਬਾਰੇ ਖਬਰ ਆਈ ਆ, ਕੱਲ੍ਹ ਹੀ ਅਖਬਾਰ 'ਚ ਛਪੀ ਆ, ਵੀ ਅੱਜ ਦੇ ਅਖਬਾਰ 'ਚ ਛਪੀ ਆ। ਜਿਹੜੇ ਸੈਲਰਾਂ ਵਾਲੇ ਵੀਰ ਨੇ ਉਹ ਕਹਿੰਦੇ ਨੇ ਵੀ ਇਹਦੇ ਵਿੱਚ ਨਮੀ ਜ਼ਿਆਦਾ ਹੋਣ ਕਰਕੇ ਹਨਾ ਇਹਦੀ ਜਾਣੀ ਖਰੀਦ ਨਹੀਂ ਕੀਤੀ ਜਾਊਗੀ। ਸੋ ਉਸ ਬਾਬਤ ਆਪਾਂ ਪਹਿਲਾਂ ਵੀਰੇ ਚਰਨਪ੍ਰੀਤ ਨਾਲ ਗੱਲ ਕਰਦੇ ਹਾਂ ਤੇ ਫਿਰ ਆਪਾਂ ਵੀਰੇ ਪ੍ਰਿਤਪਾਲ ਨਾਲ ਗੱਲ ਕਰਾਂਗੇ ਵੀ ਉਹਨਾਂ ਦੇ ਕੀ ਵਿਚਾਰ ਨੇ। ਉਹ ਥੋੜ੍ਹਾ ਜਿਹਾ ਸੈਲਰਾਂ ਵਾਲੇ ਵੀਰਾਂ ਵੱਲੋਂ ਪੱਖ ਦੇ ਤੌਰ 'ਤੇ ਗੱਲ ਕਰਨਗੇ, ਚਰਨਪ੍ਰੀਤ ਵੀਰਾ ਆਪਣੇ ਕਿਸਾਨਾਂ ਵੱਲੋਂ ਪੱਖ ਦੇ ਤੌਰ 'ਤੇ ਗੱਲ ਕਰੂਗਾ ਵੀ ਕੀ ਕੀ ਮੁਸ਼ਕਲਾਂ ਕਿਵੇਂ ਕਿਵੇਂ ਆਉਂਦੀਆਂ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਵੀਰੇ, ਜਿਹੜਾ ਖਬਰ ਆਈ ਆ ਆਪਣੀ ਜਾਣੀ ਲੱਗੀ ਆ ਅਖਬਾਰ 'ਚ, ਤੁਸੀਂ ਵੀ ਪੜ੍ਹੀ ਆ ਹਨਾ, ਤੇ ਆਪਣੇ ਜਗਰਾਉਂ ਤੋਂ ਲੱਗੀ ਹੋਈ ਆ ਹਨਾ, ਸੈਲਰ ਵਾਲੇ ਵੀਰਾਂ ਨੇ ਲਵਾਈ ਆ ਵੀ ਇਹਦੇ ਵਿੱਚ ਜਿਹੜੀ PR126 ਆ ਝੋਨੇ ਦੀ ਜਿਹੜੀ ਕਿਸਮ ਆ, ਇਹਦੇ ਵਿੱਚ ਨਮੀ ਜ਼ਿਆਦਾ ਹੁੰਦੀ ਆ, ਇਸ ਕਰਕੇ ਉਹਨਾਂ ਨੂੰ ਨੁਕਸਾਨ ਹੁੰਦਾ ਵਾ ਵੀ ਇਹ ਜਿਹੜੀ ਆ ਫਸਲ ਇਹਦਾ ਅਸੀਂ ਨਹੀਂ ਖਰੀਦਾਂਗੇ ਹਨਾ।
ਹਾਂਜੀ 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 ਹਾਂਜੀ।
ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦਾ ਗੁਰਵੀਰ ਵੀਰੇ ਇੱਦਾਂ ਜਿਹੜੀ ਹੈ ਨਾ ਇਹ ਖਬਰ ਆ, ਅੱਜ ਤੋਂ ਇੱਕ ਹਫ਼ਤਾ ਪਹਿਲਾਂ ਫਿਰੋਜ਼ਪੁਰ ਤੋਂ ਲੱਗੀ ਸੀਗੀ, ਫਿਰ ਫਰੀਦਕੋਟ ਤੋਂ ਲੱਗੀ ਜਿਹੜੀ ਉੱਥੋਂ ਦੀ ਸੈਲਰ ਐਸੋਸੀਏਸ਼ਨ ਆ, ਤੇ ਫਿਰ ਇਹ ਮੰਨ ਕੇ ਚੱਲੋ ਹਫ਼ਤੇ ਦੇ ਵਿੱਚ ਗੱਲ ਚੱਲਦੀ ਚੱਲਦੀ ਜਗਰਾਉਂ ਆ ਕੇ ਰੁਕੀ ਆ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਜਗਰਾਉਂ ਤੇ ਹਠੂਰ ਜਿਹੜੀਆਂ ਦੋਨੋਂ ਉੱਥੋਂ ਦੀ ਐਸੋਸੀਏਸ਼ਨਾਂ ਸੈਲਰਾਂ ਦੀਆਂ, ਉਹਨਾਂ ਦੀ ਬਕਾਇਦਾ ਮੀਟਿੰਗ ਹੋਈ ਆ ਤੇ ਉਹਨਾਂ ਨੇ ਸਾਂਝਾ ਬਿਆਨ ਜਾਰੀ ਕੀਤਾ ਵੀ ਜਿਹੜੀ PR126 ਕਿਸਮ ਆ ਇਹਦੇ 'ਚ ਟੋਟਾ ਜ਼ਿਆਦਾ ਆਉਂਦਾ ਤੇ ਵੀ ਇਹਦੀ ਅਸੀਂ ਖਰੀਦ ਨਹੀਂ ਕਰਨੀ ਹੈਗੀ, ਵੀ ਸਾਡਾ ਨੁਕਸਾਨ ਆ।
ਹਾਂਜੀ ਹਾਂਜੀ। ਹੂੰ। ਠੀਕ ਹੈ ਜੀ।
ਇੱਦਾਂ ਦੀਆਂ ਖਬਰਾਂ ਹਰ ਸਾਲ ਜਦੋਂ ਕਿਸਾਨ ਵੀਰਾਂ ਨੇ ਪਨੀਰੀ ਦੀ ਬਿਜਾਈ ਕਰਨੀ ਹੈ, ਜਿੱਦਾਂ ਹੁਣ ਆਪਾਂ ਨੂੰ ਪਤਾ ਮਹੀਨਾ 20 ਦਿਨ ਦਾ ਸਮਾਂ ਰਹਿ ਗਿਆ, ਕਣਕ ਦੀ ਵਾਢੀ ਚੱਲਦੀ ਹੈ, ਉਦੋਂ ਹੀ ਆ ਕੇ ਕਿਉਂ ਹੁੰਦੀਆਂ ਨੇ?
ਹੂੰ ਹੂੰ ਹੂੰ। ਬਿਲਕੁਲ। ਹੂੰ, ਬਿਲਕੁਲ, ਇਹ ਵੀ ਸਵਾਲ ਵੀ ਇੱਕ ਤਰ੍ਹਾਂ ਦਾ।
ਇਹ ਇੱਕ ਸਵਾਲ ਆ, ਇਹ ਇੱਕ ਕਿਸਾਨਾਂ ਦੇ ਵਿੱਚ ਡਰ ਹਾਵ ਭਾਵ ਪੈਦਾ ਕੀਤਾ ਜਾਂਦਾ।
ਹੂੰ
ਜਿੱਦਾਂ ਤੁਹਾਨੂੰ ਮੈਂ ਪਹਿਲਾਂ ਆਖਿਆ ਵੀ ਜਿਹੜੀ ਹੈ ਨਾ ਆਪਣੀ ਪੱਟੀ ਵਾਲੀ ਬੈਲਟ ਆ, ਤਰਨਤਾਰਨ ਏਰੀਆ, ਰਈਆ ਬਿਆਸ, ਚੰਡੀਗੜ੍ਹ ਦਾ ਕੁਛ ਏਰੀਆ, ਕੁਛ ਆਪਾਂ ਸਮਰਾਲੇ ਵਾਲਾ ਏਰੀਆ ਲਾ ਲਓ, ਇਹ ਏਰੀਆ ਸਬਜ਼ੀਆਂ ਦੀ ਕਾਸ਼ਤ ਕਰਦਾ।
ਹੂੰ। ਬਿਲਕੁਲ ਜੀ। ਹਾਂ ਹਾਂ ਹਾਂ। ਹੂੰ ਹੂੰ। ਹਾਂ
ਇੱਥੇ ਹਰਾ ਆਪਣਾ ਮਟਰ ਵੀ ਪਹਿਲਾਂ ਅਗੇਤਾ ਲੱਗਦਾ ਜਿਹੜਾ ਆਪਣੇ ਸਾਰੇ ਪੰਜਾਬ ਦੇ ਵਿੱਚ, ਜਿੱਦਾਂ ਫਿਰੋਜ਼ਪੁਰ ਆ ਉੱਥੇ ਮਿਰਚ ਲੱਗਦੀ ਆ।
ਹਾਂ ਹਾਂ। ਹੂੰ
ਜਿਹੜੇ ਉਹ ਵੀਰ ਨੇ ਉਹ ਕੁਛ ਹਾਈਬ੍ਰਿਡ ਬੀਜ ਲਾਉਂਦੇ ਨੇ, ਜਾਂ ਜਿੱਦਾਂ ਬਾਸਮਤੀ 1509 ਲਾਉਂਦੇ ਨੇ, ਜਾਂ PR126, ਜਾਂ ਜਿੱਦਾਂ ਮੈਂ ਇੱਕ ਦਿਨ ਅੱਗੇ ਆਖਿਆ ਸੀ ਘੱਟ ਸਮਾਂ ਲੈਂਦਾ, ਘੱਟ ਪਾਣੀ ਲੈਂਦਾ ਤੇ ਸਮੇਂ ਸਿਰ ਪੱਕ ਜਾਂਦਾ।
ਹੂੰ ਹੂੰ ਹੂੰ। ਜਿਹੜਾ ਘੱਟ ਘੱਟ ਸਮਾਂ ਲੈਂਦਾ। ਹੂੰ
ਕਈ ਏਰੀਏ ਦੇ ਵਿੱਚ ਜਿਹੜੀ ਫਸਲ ਆ ਝੋਨੇ ਦੀ ਸਤੰਬਰ ਦੇ ਲਾਸਟ 'ਚ ਆ ਜਾਂਦੀ ਆ ਬਹੁਤੇ ਏਰੀਏ ਦੇ ਵਿੱਚ, ਤੇ ਆਪਣੇ ਵਾਲੀ ਜਿਹੜੀ ਬੈਲਟ ਅਕਤੂਬਰ ਦੇ ਪਹਿਲੇ ਹਫ਼ਤੇ ਦੂਜੇ ਹਫ਼ਤੇ ਆ ਜਾਂਦੀ ਆ।
ਹੂੰ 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 ਹੂੰ।
ਠੀਕ ਹੈ ਜੀ।
ਬਿਲਕੁਲ।
ਹੁਣ ਮੰਨ ਕੇ ਚਲੋ ਜ਼ਿਮੀਂਦਾਰ ਨੇ ਹੋਰ ਮਈ ਦੇ ਦੂਜੇ ਤੀਜੇ ਹਫ਼ਤੇ ਪਨੀਰੀ ਬੀਜਣੀ ਆ, ਸਹੀ ਹੈ ਜੀ?
ਹੂੰ ਬਿਲਕੁਲ ਜੀ।
ਹੁਣ ਉਧਰ ਇੱਕ ਪਾਸੇ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ ਜਿਹੜੀ,
ਉਹਨਾਂ ਦੇ ਵੱਲ ਬਿਆਨ ਆ ਰਹੇ ਆ ਵੀ 126 ਲਾਓ, ਪਾਣੀ ਦੀ ਘੱਟ ਹੁੰਦੀ ਆ ਨਾ, ਲਾਗਤ ਹੁੰਦੀ ਆ।
ਹਾਂਜੀ, ਉਹ PAU ਦੇ 1 ਨੰਬਰ ਗੇਟ ਤੇ PR126 ਦਾ ਜਿਹੜਾ ਬੀਜ ਆ ਕਿਸਾਨਾਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ।
ਹੂੰ।
ਜਿੰਨੇ ਪੰਜਾਬ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉੱਥੋਂ ਬੀਜ ਮਿਲ ਰਿਹਾ।
ਬਿਲਕੁਲ।
ਖੇਤੀਬਾੜੀ ਵਿਭਾਗ ਕਹਿੰਦਾ ਵਾ ਵੀ PR126 ਨੂੰ ਲਾਇਆ ਜਾਵੇ।
ਹੂੰ।
ਪੰਜਾਬ ਸਰਕਾਰ ਦਾ ਵੀ ਇਸ ਤੇ ਜ਼ੋਰ ਲੱਗਿਆ ਹੋਇਆ ਵੀ ਇਹ ਘੱਟ ਸਮੇਂ ਦੇ ਵਿੱਚ, ਘੱਟ ਪਾਣੀ ਦੇ ਵਿੱਚ ਪੱਕਦੀ ਆ।
ਜੋ ਲੱਗਿਆ ਹੋਇਆ ਪਾਣੀ, ਹਾਂ ਬਿਲਕੁਲ।
ਇਹਦੇ ਨਾਲ ਜਿਹੜਾ ਜ਼ਿਮੀਂਦਾਰ ਦਾ ਫਾਇਦਾ ਵੀਰੇ ਇਹ ਆ ਵੀ ਇੱਕ ਤੇ ਇਹਦੀ ਪਰਾਲੀ ਬਹੁਤ ਘੱਟ ਆ, ਸਮਾਂ ਘੱਟ ਲੈ ਲਿਆ, ਇਹਦੇ ਤੇ ਸਪਰੇਅ ਇੱਕ ਜਾਂ ਦੋ ਦੇ ਵਿੱਚ ਫਸਲ ਜਿਹੜੀ ਪੂਰੀ ਪੱਕ ਕੇ ਤਿਆਰ ਹੋ ਜਾਂਦੀ ਆ।
ਹੂੰ। ਹੂੰ। ਜੀ।
ਇਹਦਾ ਫਾਇਦਾ ਜਿੱਦਾਂ ਹੁਣ ਮੰਨ ਕੇ ਚੱਲੋ ਆਪਣੀ ਪੂਸਾ 44 ਕਿਸਮ ਆ ਜਾਂ ਡੋਗਰ ਪੂਸਾ, ਉਹ ਸਮਾਂ ਵੀ ਵੱਧ ਲੈਂਦੀਆਂ ਨੇ, ਉਹਦਾ ਜਿਹੜੀ ਪਰਾਲੀ ਦਾ ਨਾੜ ਆ ਉਹ ਵੀ ਸਖਤ ਆ।
ਹੂੰ। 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 ਚਲੋ ਤੁਹਾਨੂੰ ਮੈਂ ਰੋਕਦਾ ਇੱਥੇ। ਮੈਨੂੰ ਆਪਾਂ ਡੋਗਰ ਪੂਸਾ ਜਾਂ 44 ਆ ਜਿਹੜਾ ਨਾ, ਇਹ ਪਿਛਲੇ ਸਾਲ ਸ਼ਾਇਦ ਬਿਆਨ ਆਇਆ ਸੀ, ਕਹਿੰਦੇ ਅਗਲੇ ਸਾਲ ਤੋਂ ਬਿਲਕੁਲ ਬੈਨ ਕਰ ਦਿੱਤਾ ਜਾਊਗਾ।
ਹਾਂਜੀ
ਕੀ ਐਤਕੀ ਹੋਇਆ ਜਾਂ?
ਹਾਂਜੀ, ਇਹੀ ਤਾਂ ਵੀਰੇ ਸਵਾਲ ਆ ਨਾ, ਕਿਸਾਨ ਆ ਦੁਬਿਧਾ ਦੇ ਵਿੱਚ ਪਾਇਆ ਹੋਇਆ ਵਾ। ਇੱਕ ਪਾਸੇ ਤਾਂ ਸਰਕਾਰ ਨੇ ਪੂਸਾ 44 ਦਾ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਹਜੇ ਤੱਕ ਵੀ ਬਿਲਕੁਲ ਉਹਦੀ ਖਰੀਦ ਨਹੀਂ ਹੋਣੀ, ਉਹਦੇ ਤਾਂ ਨਹੀਂ ਬਿਆਨ ਆ ਰਿਹਾ ਗਾ।
ਹੂੰ। ਹੂੰ।
ਅਸਲ ਦੇ ਵਿੱਚ ਸੈਲਰ ਐਸੋਸੀਏਸ਼ਨ ਪੂਸਾ 44 ਤੇ ਬੋਲੇ ਵੀ ਅਸੀਂ ਇਹਨੂੰ ਖਰੀਦਾਂਗੇ ਜਾਂ ਨਹੀਂ ਖਰੀਦਾਂਗੇ, ਕਿਉਂਕਿ ਜਿਹੜੀ ਸੈਲਰਾਂ ਵਾਲੀ ਐਸੋਸੀਏਸ਼ਨ ਆ, ਜਿੰਨੇ ਵੀ ਸੈਲਰ ਆ, ਇਹ ਸਾਰਿਆਂ ਨੂੰ ਪਤਾ, ਕਿਸਾਨਾਂ ਨੂੰ ਵੀ ਪਤਾ, ਉਹਨਾਂ ਨੂੰ ਵੀ ਪਤਾ ਵੀ ਪੂਸਾ 44 ਦੇ ਵਿੱਚ ਟੋਟਾ ਬਹੁਤ ਘੱਟ ਆਉਂਦਾ, ਉਹਦੇ ਵਿੱਚ ਸੈਲਰਾਂ ਨੂੰ ਵਧੀਆ ਕਮਾਈ ਹੁੰਦੀ ਆ।
ਹੂੰ। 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 ਹੂੰ।
ਜਿਹੜਾ ਟੋਟੇ ਦੀ ਕਮੀ ਆ, ਇਹ PR126 ਦੇ ਵਿੱਚ ਹੀ ਆਉਂਦੀ ਆ।
ਬਿਲਕੁਲ।
ਇੱਕ ਤਾਂ ਸਰਕਾਰ ਜਿਹੜੀ ਝੋਨੇ ਦੀ ਜਿਹੜੀ ਬਿਜਾਈ ਆਪਣਾ ਲਵਾਈ ਦਾ ਸਮਾਂ ਉਹ ਅਗੇਤਾ ਰੱਖੇ ਥੋੜ੍ਹਾ ਜਿਹਾ, ਮੰਨ ਕੇ ਚਲੋ 10 ਤੋਂ 15 ਜੂਨ ਰੱਖੇ।
ਹੂੰ। ਹੂੰ।
ਜਦੋਂ ਆਪਾਂ 20 ਜੂਨ ਤੋਂ ਚਲੇ ਜਾਂਦੇ ਆ, ਸਬਜ਼ੀਆਂ ਵਾਲੇ ਜਿਹੜੇ ਵੀਰ ਨੇ ਉਹ ਲੇਟ ਹੋ ਜਾਂਦੇ ਆ।
ਜੀ।
ਸਹੀ ਆ। ਤੇ ਕੁਛ ਜਿੱਦਾਂ ਹੁਣ ਜਿਹੜਾ ਹੁਣ ਮੰਨ ਕੇ ਚਲੋ ਕਣਕ ਵੱਢ ਕੇ ਝੋਨੇ ਦਾ ਵਕਫਾ ਵਿੱਚ ਪੈ ਗਿਆ, ਕੁਛ ਵੀਰ ਮੱਕੀ ਲਾ ਲੈਂਦੇ ਨੇ, ਸਾਈਲੇਜ ਲਈ ਲਾ ਲਈ ਜਾਂ ਪਕਾਵੀਂ ਲਾ ਲਈ।
ਹੂੰ। ਹੂੰ। ਹੂੰ।
ਉਹ ਜਦੋਂ ਅਗਸਤ ਦੇ ਪਹਿਲੇ ਹਫ਼ਤੇ ਜਾਂ ਜੁਲਾਈ ਦੇ ਲਾਸਟ 'ਚ ਜਾ ਕੇ ਜਦੋਂ ਸੱਬੀ ਲਾਉਂਦੇ ਆ, ਉਹ ਨਵੰਬਰ 'ਚ ਜਾ ਕੇ ਜਿਹੜਾ PR126 ਦੀ ਕਟਾਈ ਹੁੰਦੀ ਆ, ਉਹਦੇ ਵਿੱਚ ਜਿਹੜੀ ਨਮੀ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਜਾਂਦੀ ਆ।
ਹੂੰ। ਹੂੰ।
ਉੱਥੇ ਆੜ੍ਹਤੀਆਂ ਨੂੰ ਵੀ ਦਿੱਕਤ ਆਉਂਦੀ ਆ ਖਰੀਦਣ ਦੇ ਵਿੱਚ, ਸੈਲਰਾਂ ਨੂੰ ਵੀ ਆਉਂਦੀ ਆ ਤੇ ਜ਼ਿਮੀਂਦਾਰ ਨੂੰ ਵੀ ਆਉਂਦੀ ਆ ਵੇਚਣ ਦੇ ਵਿੱਚ।
ਹੂੰ। ਚਲੋ ਆਪਾਂ ਮੇਨ ਮੁੱਦੇ ਤੇ ਆਈਏ ਵੀ ਆਪਾਂ ਜਿਹੜਾ PR126 ਆ, ਜੇ ਤਾਂ ਉਹ ਟਾਈਮ ਸਿਰ ਲਾਉਂਦੇ ਆ ਫਿਰ ਉਹ ਸਹੀ ਆ।
ਹਾਂਜੀ, ਸਹੀ ਹੈ ਜੀ।
ਅੱਛਾ, ਫਿਰ ਉਹ ਸਹੀ ਆ। ਜੇ ਆਪਾਂ ਲੇਟ ਲਾਉਂਦੇ ਆ, ਜਿਹੜਾ ਸਾਈਲੇਜ ਮੱਕੀ ਵਾਲਿਆਂ ਤੋਂ ਬਾਅਦ ਚੋਂ ਲਾਉਂਦੇ ਆ ਹਨਾ, ਤਾਂ ਫਿਰ ਉਹ ਜਾਣੀ ਆਪਾਂ ਨੂੰ ਨਮੀ ਦੇ ਵਿੱਚ ਆਉਂਦਾ।
20 ਜੂਨ ਤੋਂ ਲੈ ਕੇ, ਹਾਂਜੀ, ਉਹਦੀ ਵੀ ਤਾਂ ਵੀਰੇ ਪ੍ਰੋਬਲਮ ਆਈ ਹੋਈ ਹੈ ਸੈਲਰ ਵਾਲਿਆਂ ਨੂੰ। ਉਹ ਵੀ ਆਪਦੀ ਜਗ੍ਹਾ ਸਹੀ ਹੈ, ਇਹੋ ਜਿਹੀ ਗੱਲ ਨਹੀਂ ਵੀ ਉਹ ਗਲਤ ਨੇ।
ਹੂੰ। ਠੀਕ ਆ।
ਉਹ ਵੀ ਜਦੋਂ ਝੋਨਾ ਜਿਹੜਾ ਹੁਣ ਲੱਗੇ ਹੀ ਅਗਸਤ ਦੇ ਪਹਿਲੇ ਹਫ਼ਤੇ ਆ ਜਾਂ ਜੁਲਾਈ ਦੀ 20 ਤੋਂ 25 ਤਰੀਕ ਦੇ ਬਾਅਦ ਜਾ ਕੇ ਲੱਗਿਆ, ਜੁਲਾਈ ਦੇ ਲਾਸਟ ਵਾਲੇ ਦਿਨਾਂ 'ਚ ਉਹਨੇ ਆਪ ਹੀ ਪੱਕਣਾ।
ਹੂੰ। ਹੂੰ।
ਮੌਸਮ ਇੱਕਦਮ ਮੌਸਮ ਦੇ ਵਿੱਚ ਤਬਦੀਲੀ ਆ।
ਨਹੀਂ, ਪਰ ਇੱਥੇ ਆਪਾਂ ਤਾਂ ਗਲਤੀ ਫੜਨੀ ਆ ਨਾ ਵੀ ਗਲਤੀ ਕਿਹਦੀ ਆ ਜੇ।
ਗਲਤੀ ਇਹਨੂੰ ਸਰਕਾਰ ਨੇ ਜਿੱਠੇ ਆ ਨਾ, ਸਰਕਾਰ ਕੋਈ ਗੱਲ ਕਲੀਅਰ ਕਰੇ।
ਹੂੰ। ਹੂੰ।
ਜਿੱਦਾਂ ਹੁਣ ਸੈਲਰ ਐਸੋਸੀਏਸ਼ਨ ਹਰ ਰੋਜ਼ ਮੀਟਿੰਗਾਂ ਹੁੰਦੀਆਂ ਨੇ, ਹੁਣ ਅੱਜ ਮੈਂ ਮੰਨ ਕੇ ਚਲੋ ਪਹਿਲਾਂ ਫਿਰੋਜ਼ਪੁਰ ਦੇ ਤੁਹਾਨੂੰ ਦੱਸਿਆ, ਫਰੀਦਕੋਟ, ਹਠੂਰ ਤੇ ਹੁਣ ਜਗਰਾਉਂ ਦੇ ਵਿੱਚ, ਕੱਲ੍ਹ ਨੂੰ ਕਿਤੇ ਹੋਰ ਜਗ੍ਹਾ ਤੋਂ ਹੀ ਬਿਆਨ ਆਊਗਾ।
ਹੂੰ। ਹੂੰ।
ਸਰਕਾਰ ਇਸ ਪਾਸੇ ਧਿਆਨ ਦੇਵੇ।
ਨਹੀਂ, ਆਪਾਂ ਇੱਕ ਇਹ ਵੀ ਬੇਨਤੀ ਕਰ ਸਕਦੇ ਵੀ ਸੈਲਰ ਵਾਲਿਆਂ ਨਾਲ ਕਿਸਾਨ ਸਿੱਧੀ ਮੀਟਿੰਗ ਕਰ ਲੈਣ। ਅੱਛਾ, ਇਹ ਖਰੀਦੀ ਤਾਂ MSP ਤੇ ਜਾਊਗੀ, ਜਦੋਂ ਸਰਕਾਰ ਨੇ ਖਰੀਦ ਲਈ ਫਿਰ ਕਿਸਾਨ ਦਾ ਕੋਈ ਰੋਲ ਨਹੀਂ।
ਹਾਂਜੀ ਹਾਂਜੀ, ਨਹੀਂ,
ਤੇ ਖਰੀਦੇ ਤੋਂ ਬਾਅਦ ਚੋਂ ਜਿਹੜਾ ਸੈਲਰ ਆ ਉਹਦੇ ਨਾਲ ਕਿਵੇਂ ਹੁੰਦੀ ਆ, ਉਦੋਂ ਬਾਅਦ ਚੋਂ ਸਰਕਾਰ ਦਾ ਰੋਲ ਸੈਲਰ ਨਾਲ ਆ।
ਉਹਦੇ ਬਾਰੇ ਵੀਰ ਪ੍ਰਿਤਪਾਲ ਹੋਣੀ ਆਪਾਂ ਨੂੰ ਜ਼ਿਆਦਾ ਬਰੀਕੀ ਦੇ ਵਿੱਚ ਦੱਸ ਦੇਣਗੇ।
ਹਾਂ, ਚਲੋ ਉਹ ਆਪਾਂ ਵੀਰ ਹੋਣਾ ਨਾ ਆਪਾਂ ਗੱਲ ਕਰਦੇ ਹਾਂ।
ਹਾਂ, ਉਹਨਾਂ ਨਾਲ ਗੱਲ ਕਰ ਲਓ।
ਠੀਕ ਹੈ ਜੀ। ਤੁਹਾਡੇ ਤੋਂ ਇਹੀ ਸਵਾਲ ਆ ਵੀ ਜਦੋਂ ਸਰਕਾਰ ਨੇ ਮੰਡੀ ਦੇ ਵਿੱਚੋਂ ਝੋਨੇ ਦੀ ਖਰੀਦ ਕਰ ਲਈ, ਭਾਵੇਂ ਦੀ ਉਹ ਕੋਈ PR126 ਆ, ਭਾਵੇਂ ਪੂਸਾ ਜਾਂ ਕੋਈ ਵੀ ਵੈਰਾਈਟੀ ਆ, ਠੀਕ ਹੈ। ਝੋਨਾ ਆਪਾਂ ਇੱਕ ਤਰ੍ਹਾਂ ਦਾ ਹੀ ਹੁੰਦਾ, ਮੰਡੀਆਂ 'ਚ ਪਿਆ ਤਾਂ ਨਹੀਂ ਪਤਾ ਲੱਗਦਾ ਵੀ ਉਹਦਾ ਫਰਕ ਹੁੰਦਾ, ਤੇ ਬਾਸਮਤੀ ਦਾ ਫਰਕ ਹੁੰਦਾ ਸ਼ਾਇਦ, ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਜਦੋਂ ਇਹ ਖਰੀਦ ਲਈ, ਉਦੋਂ ਬਾਅਦ 'ਚ ਸੈਲਰ ਨਾਲ ਸਰਕਾਰ ਕਿਵੇਂ ਮਤਲਬ ਡੀਲ ਕਰਦੀ ਆ, ਜਾਂ ਸੈਲਰ ਵਾਲੇ ਬੰਦਿਆਂ ਨਾਲ ਜਿਹੜੇ ਜਿਹੜੇ ਕਹਿ ਰਹੇ ਅੱਜ PR126 ਆਪਾਂ ਨਹੀਂ ਖਰੀਦਣਾ?
ਹਾਂਜੀ। ਪਹਿਲਾਂ ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ ਗੱਲ ਇਸ ਤਰ੍ਹਾਂ ਵਾ, ਜਿਹੜਾ 26 ਆ PR 126 ਦੀ ਆਪਾਂ ਗੱਲ ਕਰ ਲਈਏ ਪਹਿਲਾਂ, ਇਹਦੇ ਵਿੱਚ ਇੱਕ ਤਾਂ ਮੋਇਸਚਰ, ਦੂਸਰਾ ਹੈਗਾ ਵਾ ਚ ਡੈਮੇਜ ਡਿਸਕਲਰ, ਜਿਹੜੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਡੈਮੇਜ ਡਿਸਕਲਰ ਦੀ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਜਦ ਕਿ ਡੈਮੇਜ ਡਿਸਕਲਰ ਪਹਿਲਾਂ ਕੀ ਹੁੰਦਾ ਸੀ, ਪਹਿਲਾਂ FC ਦੇ ਵਿੱਚ ਆਪਾਂ ਲੈ ਕੇ ਜਾਂਦੇ ਸੀ ਤਾਂ ਹੱਥ ਨਾਲ ਸਾਰੀ ਚੈੱਕਅਪ ਹੁੰਦਾ ਸੀ।
ਹੂੰ ਹੂੰ
ਹੁਣ ਇਹਨਾਂ ਨੇ ਆਟੋਮੈਟਿਕ ਮਸ਼ੀਨਾਂ ਆ ਗਈਆਂ, ਉਹ ਮਸ਼ੀਨ ਦੇ ਵਿੱਚ ਉਹ ਚੌਲ ਪਾ ਦਿੰਦੇ ਆ ਇਹ, ਤਾਂ ਜਦੋਂ ਉਹਦੀ ਆਨਲਾਈਨ ਦੇ ਨਾਲ ਦੀ ਚੱਲ ਰਿਹਾ ਉਹ ਸਿੱਧਾ ਮੇਨ ਦਫ਼ਤਰ ਨਾਲ, ਜਦੋਂ ਗੱਡੀ ਰਿਜੈਕਟ ਹੋ ਗਈ ਤਾਂ ਉਹ ਗੱਡੀ ਦਾ ਮਤਲਬ ਰਿਜੈਕਟ ਚੱਕਣੀ ਪੈਣੀ ਆਪਾਂ ਨੂੰ।
ਹੂੰ ਓਕੇ।
ਤੇ ਸ਼ੈਲਰ ਵਾਲਿਆਂ ਦਾ ਜਾਂ ਆੜ੍ਹਤੀਆਂ ਦਾ ਇਹਦੇ ਵਿੱਚ ਇਹ ਆ ਵੀ ਕਿਸਮ ਦਾ ਪਹਿਲਾਂ ਉਹਨਾਂ ਨੂੰ ਘਾਟਾ ਪਿਆ, ਕਿਉਂਕਿ ਜ਼ਿਆਦਾ ਮੋਇਸਚਰ ਆਉਂਦਾ ਸੀ ਤਾਂ ਸ਼ਾਰਟੇਜ ਦੇਣੀ ਪਈ, ਜਾਂ ਸਮਝ ਲਓ ਉਹਨਾਂ ਨੂੰ ਮੋਇਸਚਰ ਦਾ ਕੁਛ ਨਾ ਕੁਛ ਦੇਣਾ ਪਿਆ।
ਹਾਂ ਠੀਕ ਹੈ ਜੀ। ਹੂੰ ਹੂੰ ਹੂੰ
ਜੇ ਗੱਲ ਕਰੀਏ ਆਪਾਂ ਸ਼ੈਲਰ ਵਾਲਿਆਂ ਦੀ, ਸ਼ੈਲਰ ਵਾਲਿਆਂ ਦੇ ਹੁਣ ਇਸ ਟਾਈਮ ਆ ਕੇ ਡੈਮੇਜ ਡਿਸਕਲਰ ਪਲੱਸ ਨਾਲ ਟੋਟਾ, ਉਹਨਾਂ ਨੇ ਆ ਕੇ ਇਹਦੇ ਵਿੱਚ ਦੀਆਂ ਗੱਡੀਆਂ ਘਟਦੀਆਂ ਵਾ, ਤਾਂ ਉਹਨਾਂ ਨੇ ਆ ਕੇ ਸਾਰਾ ਹਿਸਾਬ ਲਾਇਆ ਹੈ।
ਹੂੰ ਹੂੰ
ਮੇਰੇ ਹਿਸਾਬ ਨਾਲ ਕਿ 50% ਕੰਮ ਹਜੇ ਤੱਕ ਕਲੀਅਰ ਹੋਇਆ ਸਾਰਾ ਸ਼ੈਲਰ ਵਾਲਿਆਂ ਦਾ।
ਠੀਕ ਹੈ ਜੀ।
ਤੇ ਉਹਨਾਂ ਨੇ ਹੁਣ ਡਿਸਕਸ਼ਨ ਜਿਹੜੀ ਵੀ ਕੀਤੀ ਜਾਂ ਅਖਬਾਰ 'ਚ ਖਬਰ ਪੜ੍ਹਦੇ ਹਾਂ ਆਪਾਂ ਦੇਖੀ ਆ, ਤਾਂ ਉਹਦੇ 'ਚ ਤਾਂ ਇਹੀ ਆ ਵੀ ਸਾਰੇ ਆਪਾਂ ਇਕੱਠੇ ਹੀ ਆ, ਚਾਹੇ ਕਿਸਾਨ ਹੋ ਗਏ ਚਾਹੇ ਆਪਣੇ ਸ਼ੈਲਰ ਵਾਲੇ ਹੋ ਗਏ, ਵੀ ਸਾਰੇ ਜੇ ਉਹ ਵੀ ਚੱਲਦੇ ਆ ਨਾਲ ਤਾਂ ਆਪਾਂ ਵੀ ਚੱਲਦੇ ਆ, ਸਾਰੇ ਇਕੱਠੇ ਹੀ ਚੱਲਦੇ ਆ, ਆੜ੍ਹਤੀ ਵੀ ਨਾਲ ਹੀ ਚੱਲਦੇ ਆ ਆਪਣੇ।
ਹੂੰ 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 ਚਾਹੇ ਸੈਲਰ ਵੀਰ ਹੋ ਗਏ। ਹਾਂਜੀ। ਹੂੰ
ਤੇ ਜੇ ਆਪਾਂ ਨੂੰ ਬੈਠ ਕੇ ਕੋਈ ਮਸਲਾ ਹੱਲ ਹੁੰਦਾ, ਹਾਂ ਜਿਵੇਂ ਵੀਰ ਨੇ ਦੱਸਿਆ ਵੀ ਆਪਾਂ 44 ਬਾਰੇ ਗੱਲ ਕਰ ਲਈਏ ਜਾਂ ਸਰਕਾਰ ਉੱਤੇ ਕਲੀਅਰ ਕਰੇ ਜਾਂ ਸ਼ੈਲਰ ਵਾਲੇ ਕਲੀਅਰ ਕਰਨ ਵੀ PR ਆਪਾਂ 126 ਦੀ ਜਗ੍ਹਾ ਤੇ ਜਾਂ ਪੂਸਾ ਲਾਉਣਾ ਵਾ, ਉਹਦੀ ਆਪਾਂ ਪਹਿਲਾਂ ਹੀ ਵਿਉਂਤਬੰਦੀ ਕਰਕੇ ਆਪਾਂ ਸਟਾਰਟ ਕਰ ਲਈਏ ਤਾਂ ਉਹ ਬਹੁਤ ਵਧੀਆ ਵਾ, ਸਮਾਂ ਦੀ ਪਹਿਲਾਂ ਹੀ ਉਪਰਾਲਾ ਹੋ ਜੇ ਪਨੀਰੀ ਲਾਉਣ ਤੋਂ ਪਹਿਲਾਂ ਪਹਿਲਾਂ, ਹਾਂ ਖੱਜਲ ਨਾ ਹੋਵੇ, ਵੀ ਉਹ ਸਰਕਾਰ ਵੀ ਕਲੀਅਰ ਕਰ ਦੇਵੇ ਵੀ ਹਾਂ ਵੀ ਇਹ ਲੱਗਣ ਦੇਣਾ ਵਾ ਪੂਸਾ 44 ਜਾਂ ਆਪਣਾ ਵੀ ਇੱਥੇ ਬੈਨ ਆ ਜਾਂ ਕੀ ਕਰਨਾ, ਉਹ ਵੀ ਕਲੀਅਰ ਕਰੇ।
ਹੂੰ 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 ਪਨੀਰ ਲਾਉਣ ਤੋਂ ਪਹਿਲਾਂ ਕਿਸੇ ਖੱਜਲ ਨਾ ਹੋਵੇ ਕੋਈ ਬੰਦਾ। ਹੂੰ ਜੀ, ਉਹ ਵੀ ਕਲੀਅਰ ਕਰੇ ਨਾ, ਉਹ ਸਰਕਾਰ ਦਾ ਮੁੱਦਾ ਆ ਗਿਆ।
ਹਾਂ ਹਾਂਜੀ
ਹੁਣ ਜਿਹੜਾ ਮੈਂ ਤਾਂ ਮੇਰਾ ਇੱਕ ਇਹ ਵੀ ਸਵਾਲ ਆ ਨਾ ਵੀ ਜਿਹੜਾ ਮੰਨ ਲਓ ਵੀ ਸਰਕਾਰ ਨੇ ਖਰੀਦ ਲਿਆ, ਜੱਟ ਬਾਹਰ ਹੋ ਗਿਆ ਹਨਾ, ਕਿਸਾਨ ਬਾਹਰ ਹੋ ਗਿਆ ਉਹ ਚੀਜ਼ ਦੇ ਵਿੱਚੋਂ, ਉਹਦਾ ਗਾਹਾਂ ਜਾ ਕੇ ਉਹਦਾ ਚੌਲ ਬਣਦਾ ਜਾਂ ਨਹੀਂ ਬਣਦਾ ਉਹਨੂੰ ਕੋਈ ਲੈਣਾ ਦੇਣਾ ਨਹੀਂ ਹਨਾ।
ਹਾਂਜੀ ਹਾਂਜੀ ਬਿਲਕੁਲ, ਕੋਈ ਲਾਈਨਾਂ ਦੇਣਾ ਨਹੀਂ,
ਹੁਣ ਲੈਣਾ ਦੇਣਾ ਆ ਗਿਆ ਉਹਦਾ ਸੈਲਰ ਵਾਲੇ ਵੀਰ ਦਾ, ਠੀਕ ਹੈ ਨਾ।
ਸ਼ੈਲਰ ਵਾਲਿਆਂ ਦਾ ਆ ਗਿਆ।
ਉਹ ਜਿਹੜਾ ਸੈਲਰ ਆ ਉਹ ਕੀ ਕਿਰਾਏ ਦੇ ਉੱਤੇ ਕੰਮ ਕਰਦਾ ਜਾਂ ਖੁਦ ਖਰੀਦ ਕੇ ਗਾਂਹ ਵੇਚਦਾ, ਉਹ ਕਿਵੇਂ ਕੰਮ ਹੁੰਦਾ?
ਹਾਂਜੀ, ਨਹੀਂ ਉਹ ਯਾਨੀ ਕਿ ਸਰਕਾਰ ਦਾ ਕੰਮ ਹੀ ਕਰਦਾ ਵਾ, ਜਾਣੀ ਸਰਕਾਰ ਉਹਨਾਂ ਦੇ ਸ਼ੈਲਰ 'ਚ ਲਾਉਂਦੀ ਆ ਤੇ ਸ਼ੈਲਰ ਦਾ ਉਹ ਆਪਣਾ ਰੈਂਟ ਤੇ ਪੀੜ ਕੇ ਦਿੰਦੇ ਆ ਉਹ।
ਠੀਕ ਆ, ਠੀਕ ਹੈ। ਰੈਂਟ ਤੇ ਉਹ ਪੀੜ ਕੇ ਦਿੰਦੇ ਆ, ਤੇ ਜੇ ਉਹਦੇ ਵਿੱਚ ਟੋਟਾ ਆ ਗਿਆ ਤਾਂ ਉਹਦੇ ਫਿਰ ਉਹ ਉਹਨਾਂ ਦਾ ਨੁਕਸਾਨ ਉਹਦੇ ਵਿੱਚ ਕਿਵੇਂ ਹੋਊ?
ਹਾਂ, ਜੋ ਟੋਟਾ ਆ ਗਿਆ ਜਾਂ ਕੁਆਂਟਲ ਮਗਰ 67% ਜਾਣੀ ਕਿ ਲੈਣਾ ਹੁੰਦਾ ਵਾ ਸ਼ੈਲਰ ਤੋਂ ਸਰਕਾਰ ਨੇ।
ਹੂੰ
ਜਦੋਂ ਜ਼ਿਆਦਾ ਘਟਦਾ, ਟੋਟਾ ਵੱਧ ਗਿਆ ਜਾਂ ਡੈਮੇਜ ਡਿਸਕਲਰ ਵੱਧ ਗਿਆ ਜਾਂ ਉਹਦੇ ਵਿੱਚ ਕੁਝ ਵੀ ਹੁੰਦਾ ਵਾ, ਉਹ ਸ਼ੈਲਰ ਦੇ ਸਿਰ ਹੀ ਪੈਣਾ ਵਾ।
ਹੂੰ ਹੂੰ ਅੱਛਾ, ਜਾਣੀ ਉਹ ਉਹਨੇ ਦਾ ਉਹਨਾਂ ਨੂੰ ਜਾਣੀ ਕਮਾਈ ਨਹੀਂ ਹੁੰਦੀ ਜਿੰਨਾ ਉਹਨਾਂ ਦੇ ਸਿਰ ਪੈ ਜਾਂਦਾ ਵਾ।
ਸਿਰ ਪੈ ਜਾਂਦਾ ਵਾ।
ਤਾਂ ਫਿਰ ਇਹ ਵੀ ਇੱਕ ਪੁਆਇੰਟ ਦੇਖਣ ਵਾਲਾ ਵੀ ਜਿਹੜੇ ਬੰਦੇ ਸਿਰਫ ਰੈਂਟਲ ਕੰਮ ਕਰਦੇ ਨੇ, ਸਿਰਫ ਆਪਦੀ ਮਿਹਨਤ ਲੈ ਰਹੇ ਨੇ, ਜੇ ਉਹਨਾਂ ਦੀ ਮਿਹਨਤ ਦੇ ਬਜਾਏ ਉਹਨਾਂ ਨੂੰ ਖਰਚਾ ਹੀ ਭਰਨਾ ਪੈ ਗਿਆ, ਫਿਰ ਉਹਨਾਂ ਦੇ ਵੀ ਕੰਮ ਕਰਨ ਦਾ ਕੀ ਫਾਇਦਾ ਨਾ।
ਉਹਨਾਂ ਦੇ ਵੀ ਕੰਮ ਕਰ। ਹਾਂ, ਬਿਲਕੁਲ ਜੀ ਬਿਲਕੁਲ।
ਜੇ ਆਪਾਂ ਵੀ ਕਿਸਾਨ ਵੀ ਤਾਂ ਇਹੀ ਕਹਿੰਦੇ ਆ, ਜੇ ਆਪਣੀ ਫਸਲ ਦੇ ਵਿੱਚੋਂ ਆਪਾਂ ਨੂੰ ਲਾਗਤ ਕੀਮਤ ਨਿਕਲ ਕੇ ਕੋਈ ਪ੍ਰੋਫਿਟ ਹੀ ਨਹੀਂ ਹੋਇਆ, ਤਾਂ ਫਿਰ ਆਪਣੇ ਫਸਲ ਖੇਤੀ ਕਰਨ ਦਾ ਫਾਇਦਾ ਕੀ ਆ, ਹਨਾ?
ਹਾਂਜੀ, ਫਾਇਦਾ ਕੀ ਹੋਇਆ,
ਤਾਂ ਉਹਨਾਂ ਦੇ ਸੈਲਰ ਐਡੇ ਲਾਉਣ ਦਾ ਉਹਨਾਂ ਨੂੰ ਕੀ ਫਾਇਦਾ ਹੋਇਆ, ਹਨਾ?
ਕੀ ਫਾਇਦਾ ਹੋਇਆ ਬਸ।
ਤੇ ਅਗਲੇ ਨੇ ਆਪਦਾ ਪ੍ਰੋਫਿਟ ਦੇਖਣਾ।
ਹਾਂਜੀ ਹਾਂਜੀ, ਬਿਲਕੁਲ ਸਹੀ ਆ।
ਜੇ ਪ੍ਰੋਫਿਟ ਦੇਖਣਾ ਵਾ ਤਾਂ ਉਹਨਾਂ ਨੇ ਸਰਕਾਰ ਦੇ ਅਦਾਰੇ ਉਹ ਜਿਹੜੇ, ਜਾਂ ਤਾਂ ਸਰਕਾਰ ਨੂੰ ਇਹ ਕਲੀਅਰ ਕਰਨਾ ਚਾਹੀਦਾ ਵੀ PR 126 ਚਾਹੇ ਟੋਟਾ ਆਵੇ ਜਾਂ ਇਹੋ ਜਿਹਾ ਡਿਸਕਲਰ ਆਵੇ, ਕੁਛ ਆਵੇ, ਅਸੀਂ ਤੁਹਾਡਾ ਅਪਰੂਵ ਕਰਾਂਗੇ, ਤੁਹਾਨੂੰ ਰਿਜੈਕਟ ਨਹੀਂ ਕਰਾਂਗੇ, ਹਨਾ?
ਪ੍ਰੋਫਿਟ ਦੇਖਣਾ, ਹਾਂ, ਰਿਜੈਕਟ ਨਹੀਂ ਕਰਾਂਗੇ, ਬਿਲਕੁਲ ਸਹੀ ਗੱਲ ਆ।
ਇਹ ਸਰਕਾਰ ਦਾ ਮੁੱਦਾ ਮੇਨ ਆ ਵੀ ਜੇ ਤੁਸੀਂ ਪਿੱਛੋਂ ਕਲੀਅਰ ਕਰੋ PR 126 ਲੱਗੂ, ਕਿਸਾਨ ਲਾਊਗਾ।
ਹਾਂ, ਮੇਨ ਆ। ਹਾਂਜੀ ਹਾਂਜੀ
ਤੁਸੀਂ ਖਰੀਦ ਲਿਆ ਕਿਸਾਨ ਤੋਂ, ਅੱਗੇ ਜਿਹੜਾ ਉਹ 'ਚ ਡਿਸਕਲਰ ਆਉਂਦੀ ਆ, ਕੋਈ ਪ੍ਰੋਬਲਮ ਆਉਂਦੀ ਆ ਜਾਂ ਟੋਟਾ ਆਉਂਦਾ, ਉਹਨੂੰ ਵੀ ਸਰਕਾਰ ਉਵੇਂ ਹੀ ਖਰੀਦੂ, ਉਹਨਾਂ ਦੇ ਉੱਤੇ ਸੈਲਰ ਵਾਲਿਆਂ ਨੂੰ ਨੁਕਸਾਨ ਨਹੀਂ ਹੋਊਗਾ, ਹਨਾ?
ਹਾਂਜੀ, ਨਹੀਂ ਹੋਣ ਦਊਗੀ।
ਨਹੀਂ ਹੋਣ ਦਊ।
ਹਾਂ ਬਿਲਕੁਲ, ਇਹਦਾ ਸਰਕਾਰ ਨੇ ਕਲੀਅਰ ਕਰਨਾ ਵੀਰੇ, ਵੀ ਜਿਹੜੇ ਸਰਕਾਰ ਕਲੀਅਰ ਕਰੇ ਵੀ ਇਹ ਭਾਈ ਜਿਹੜੀ ਵੈਰਾਈਟੀ ਲਾਉਣੀ ਆ ਆਪਾਂ ਜਾਂ ਕਿਵੇਂ ਕਰਨਾ ਵਾ ਸਾਰਾ ਉਹ ਤੇ ਦੱਸਣਾ, ਜਾਂ ਇੱਥੇ ਇੱਕ ਡੇਟ ਜਿਵੇਂ ਹੁਣ ਆਪਾਂ ਨੂੰ ਕਹਿੰਦੇ 10 ਜੂਨ 20 ਜੂਨ ਆ ਗਿਆ ਆਪਾਂ ਨੂੰ ਮੰਨ ਲਓ, ਇਸੇ ਤਰ੍ਹਾਂ ਹੀ PR 126 20 ਜੂਨ ਤੋਂ ਲੈ ਕੇ ਕਹਿ ਦੇਣ ਵੀ 5 ਜੁਲਾਈ ਤੱਕ ਆਪਾਂ ਲਾਉਣੀ, ਉਦੋਂ ਬਾਅਦ ਨਹੀਂ ਲਾਉਣ ਦੇਣੀ, ਲਾ ਨਹੀਂ ਸਕਦੇ, ਉਦੋਂ ਬਾਅਦ ਬਾਸਮਤੀ ਲਾ ਲਓ, ਕੁਛ ਵੀ ਲਾ ਲਓ, ਕਿਉਂਕਿ ਜਿਹੜੀ ਉਹ ਲੇਟ ਬਰੇਟ ਲਾਉਣੇ ਆਪਾਂ ਕਿਸਾਨ ਵੀਰ ਜਿਹੜੇ ਆਪਣੇ ਲੇਟ ਲਾਉਣੇ ਆ, ਉਹ ਸਾਰਿਆਂ ਦਾ ਪੱਠਾ ਹੀ ਵਹਾ ਦਿੰਦੇ ਆ।
ਇਹ ਗੱਲ ਕਲੀਅਰ ਹੋਵੇ, ਇਹ ਸਰਕਾਰ ਨੇ ਕਲੀਅਰ ਕਰਨਾ। ਹਾਂ ਬਿਲਕੁਲ, ਜਿਹਦੇ ਵਿੱਚ ਹੂੰ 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 ਬਿਲਕੁਲ। ਹੂੰ ਲਾ ਨਹੀਂ ਸਕਦੇ। ਹਾਂ। ਹੂੰ ਹੂੰ ਹੂੰ
ਮੰਨ ਲਓ ਸਾਰੇ ਜਣੇ ਵੀ ਆਪਾਂ ਜਿਹੜਾ ਲੇਟ ਲਾਇਆ ਉਹਨੇ ਵੀ ਉਹੀ ਮੰਡੀ ਸਿੱਟਣਾ, ਜਿਹੜਾ ਆਪਣੇ ਵਰਗਾ ਪਹਿਲਾਂ ਲਾਉਂਦੇ ਆ, ਆਪਾਂ ਝਾੜ ਕਰ ਲੈਂਦੇ ਆ 30 ਤੋਂ 32 ਕੁਆਂਟਲ ਲੈਂਦੇ ਆ, ਕਿਉਂਕਿ ਆਲੂਆਂ ਦਾ ਲਾਉਣਾ ਜਾਂ ਆਪਾਂ ਗੇਤੇ ਲਾਉਣੇ ਆ, ਤਾਂ ਆਪਾਂ ਝਾੜ ਇੱਥੇ ਤੱਕ ਰਹਿੰਦੇ ਆ ਤੇ ਆਪਣਾ ਵੈਰਾਈਟੀ ਵਧੀਆ ਹੁੰਦੀ ਆ, ਪਹਿਲਾਂ ਪਹਿਲਾਂ ਮੋਇਸਚਰ ਵੀ ਘੱਟ ਆਉਂਦਾ ਵਾ।
ਜੀ। ਹੂੰ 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 ਹੂੰ
ਜਦੋਂ ਇਹ 20 ਅਕਤੂਬਰ ਤੋਂ 25 ਅਕਤੂਬਰ ਟੱਪ ਜਾਂਦਾ ਵਾ, PR 126 ਜਦੋਂ ਆਪਾਂ ਵੱਢ ਕੇ ਲੈ ਕੇ ਜਾਂਦੇ ਮੰਡੀ 'ਚ, ਤੇ ਉੱਥੇ ਜਾ ਕੇ ਇਹ 22 23 24 ਮੋਇਸਚਰ ਵੀ ਜਾਂਦਾ ਵਾ ਮੰਡੀਆਂ ਦੇ ਵਿੱਚ।
ਹੂੰ ਹੂੰ ਹਾਂ, ਉਹ ਫਿਰ ਉੱਥੇ
ਉਹ ਫਿਰ ਸਾਰਾ ਖੱਜਲ ਖੁਆਰੀ ਆੜ੍ਹਤੀਏ ਨੂੰ ਵੀ ਹੈ, ਸ਼ੈਲਰ ਵਾਲਿਆਂ ਨੂੰ ਵੀ ਆ,
ਆ ਫਿਰ ਵਿੱਚ ਆਪਾਂ ਕਈ ਵਾਰ ਕਿਸਾਨ ਵੀ ਮੈਂ ਦੇਖਿਆ ਵੀ ਜਦੋਂ ਆਪਦੀ ਬੋਰੀਆਂ 2-200 ਪਿੱਛੇ ਕਟਾਉਂਦੇ ਵੀ ਨੇ, ਹਨਾ?
ਘਟਾਉਂਦੇ ਆ। ਹਾਂ, ਆਪ ਕਹਿੰਦੇ ਵੀਰੇ ਵੀ ਸਾਡੇ ਤੋਂ ਵੱਧ ਲੈ ਲਓ ਤੇ ਸਾਡਾ ਖੜਾ ਛਡਾ ਦਿਓ, ਐਂ ਕਹਿੰਦੇ, ਮੈਂ ਬਹੁਤ ਸੁਣਿਆ।
ਹਾਂ, ਸ਼ਹਿੜਾ ਪਰ ਉਹ ਤਾਂ ਨੁਕਸਾਨ ਗਾਂ ਵਾਲੇ ਦਾ ਵੀ ਹੋਣਾ, ਹਨਾ?
ਗਾਂਹ ਵਾਲੇ ਦਾ ਹੋਣਾ ਵਾ।
ਆੜ੍ਹਤੀਏ ਦਾ ਵੀ ਨੁਕਸਾਨ ਹੋਣਾ ਵਿਚਾਰੇ ਦਾ।
ਹੁਣ ਆੜ੍ਹਤੀਏ ਨੂੰ ਐਂ ਹੁੰਦਾ ਵੀਰੇ ਵੀ ਚਲੋ ਗਾਹਕ ਬਣਿਆ ਹੋਇਆ ਵੀ ਗਾਂਹ ਟੁੱਟ ਨਾ ਜਾਵੇ, ਵੀ ਆਪਾਂ ਇਹਦਾ ਕੁਛ ਨਾ ਕੁਛ ਹੱਲ ਕਰੀਏ, ਪਰ ਜ਼ਿਮੀਂਦਾਰ ਭਰਾ ਵਾ ਜਿਹੜੇ, ਆਪਾਂ ਨੂੰ ਵੀ ਉਹਦੇ ਵਿੱਚ ਸੋਚ ਕੇ ਥੋੜ੍ਹਾ ਜਿਹਾ ਆਪਾਂ ਨੂੰ ਕਦਮ ਚੱਲਣਾ ਚਾਹੀਦਾ ਵਾ ਵੀ ਆਪਾਂ ਸਾਰਿਆਂ ਦਾ ਨੁਕਸਾਨ ਨਾ ਹੋ ਜੇ, ਵੀ ਆਪਾਂ ਸਾਰੇ ਇੱਕ ਦੂਜੇ ਦਾ ਫਾਇਦਾ ਹੀ ਕਰੀਏ।
ਬਿਲਕੁਲ। ਹੂੰ ਇਹ ਤੁਹਾਡੇ ਤੋਂ ਚੱਲ ਇੱਕ ਸਵਾਲ ਆ, ਇਹ ਇਸ ਵੀਡੀਓ ਦੇ ਨਾਲ ਰਿਲੇਟਡ ਨਹੀਂ, ਕਿਸਾਨੀ ਤੌਰ ਤੇ ਰਿਲੇਟਡ ਆ।
ਜੀ
ਫਸਲੀ ਚੱਕਰ ਦੇ ਵਿੱਚ ਆਪਾਂ ਤਿੰਨ ਫਸਲਾਂ ਲੈਣੀਆਂ ਜ਼ਰੂਰੀ ਨੇ ਜਾਂ ਦੋ ਫਸਲਾਂ ਦੇ ਨਾਲ ਆਪਾਂ ਗੁਜ਼ਾਰਾ ਸਹੀ ਕਰ ਸਕਦੇ?
ਵੀਰੇ, ਤੁਹਾਡਾ ਬਹੁਤ ਵਧੀਆ ਬਾਜੂ ਇਹ ਕੁਐਸਚਨ ਆ। ਤੇ ਹੁਣ ਜੇ ਆਪਾਂ ਠੇਕੇ ਦੇ ਹਿਸਾਬ ਨਾਲ ਚੱਲੀਏ ਜਾਂ ਠੇਕੇ ਵੱਧ ਰਹੇ ਆ ਜਾਂ ਜ਼ਮੀਨਾਂ ਦੀ ਆਪਾਂ ਖੇਤੀ ਦਾ ਜਿਹੜਾ ਅਪਡੇਟ ਹੋ ਰਹੀ ਆ, ਉਸ ਹਿਸਾਬ ਨਾਲ ਆਪਾਂ ਨੂੰ ਤਿੰਨ ਫਸਲਾਂ ਲੈਣੀਆਂ ਹੀ ਪੈਣੀਆਂ ਵੀਰੇ, ਕਿਉਂਕਿ ਖਰਚੇ ਨਹੀਂ ਪੂਰੇ ਹੋਣੇ।
ਹੂੰ ਹੂੰ
ਪੈਸਟੀਸਾਈਡ ਦਾ ਲਾ ਲਓ ਵੀ ਸਾਰੇ ਪਾਸੇ ਦਾ ਆਪਣੇ ਖਰਚੇ ਜਿਹੜੇ ਵੱਧ ਰਹੇ ਆ ਉਹ, ਤੇ ਫਿਰ ਬੀਜ ਦਾ ਕਿ ਆਪਾਂ ਲਾ ਲੈਂਦੇ ਆ, ਬੀਜ ਵੀ ਹਰੇਕ ਕਿਸਮ ਦਾ ਰੇਟ ਤੇਜ਼ ਹੋ ਰਹੇ ਆ, ਤਾਂ ਉਹਦਾ ਕਰਕੇ ਵੀ ਆਪਾਂ ਨੂੰ ਜੇ ਅਪਡੇਟ ਰਹਿਣਾ ਵਾ ਤਾਂ ਤਿੰਨ ਫਸਲਾਂ ਦੀ ਖੇਤੀ ਆਪਾਂ ਨੂੰ ਕਰਨੀ ਹੀ ਪੈਣੀ ਵੀਰੇ।
ਹੂੰ ਹੂੰ ਤੇ ਤਿੰਨ ਫਸਲਾਂ ਦੇ ਵਿੱਚੋਂ ਸਭ ਤੋਂ ਵੱਧ ਟਾਈਮ ਲੈਣ ਵਾਲਾ ਝੋਨਾ, ਸਭ ਤੋਂ ਵੱਧ ਟਾਈਮ ਝੋਨਾ ਲੈਂਦਾ, ਬਾਕੀ ਸਮਾਂ ਥੋੜ੍ਹਾ ਜਿਹਾ ਘੱਟ ਲੱਗਦਾ, ਕੋਈ 90 ਦਿਨਾਂ ਦੇ ਵਿੱਚ ਆ ਜਾਂਦੀ ਆ, ਕੋਈ ਫਸਲ ਜਾਣੀ 100 ਦਿਨਾਂ ਦੇ ਵਿੱਚ ਆਉਂਦੀ ਆ, ਪਰ ਜਿਹੜਾ ਸਭ ਤੋਂ ਵੱਧ ਸਮਾਂ ਜਾਣੀ ਇਹਦਾ ਝੋਨਾ ਲੈ ਰਿਹਾ ਹਨਾ।
ਝੋਨਾ ਸਭ ਤੋਂ ਵੱਧ ਝੋਨਾ ਵੀਰੇ, ਝੋਨਾ ਲੈ ਰਿਹਾ, ਹਾਂ। ਘੱਟ ਲੱਗਦਾ। ਹਾਂਜੀ, ਉਹ ਝੋਨਾ ਲੈ ਰਿਹਾ ਜੀ।
ਤੇ ਹੁਣ ਇਹੀ ਆ ਝੋਨੇ ਦੀ ਕੋਈ ਇਦਾਂ ਦੀ ਵੈਰਾਈਟੀ 126 ਕੱਢੀ ਆਪਦੇ ਜਾਣੀ ਉਹਨਾਂ ਨੇ, ਤਾਂ ਉਹ ਕਹਿੰਦੇ ਵੀ ਜਲਦੀ ਪੱਕ ਜੂ, ਪਰ ਹੁਣ ਮੁਸ਼ਕਲ ਇਸੇ ਚੀਜ਼ ਦੇ ਉੱਤੇ ਆ ਗਈ ਹੈ ਨਾ।
ਵੀਰੇ ਮੈਂ ਇੱਕ ਤੁਹਾਨੂੰ ਆਪਦਾ ਤਜਰਬਾ ਨਿੱਜੀ ਤੁਹਾਨੂੰ ਦੱਸ ਦਿੰਦਾ।
ਹੂੰ
ਮੈਂ ਪੂਸਾ ਝੋਨਾ ਲਾਉਣਾ, ਪੂਸਾ 44।
ਹੂੰ
ਮੈਂ ਮੰਨ ਕੇ ਚਲੋ ਵੀ 10 ਕੁ ਜੂਨ ਨੂੰ ਅਸੀਂ ਸਟਾਰਟ ਕਰ ਦਿੰਨੇ ਆ ਤੇ 17 18 ਦੇ ਵਿੱਚ ਲਗਭਗ ਮੇਰਾ ਸਾਰਾ ਆਪਣਾ ਕਲੀਅਰ ਕਰ ਲੈਣਾ।
ਜੀ, ਠੀਕ ਹੈ ਜੀ।
ਉਹਦੇ ਵਿੱਚ ਮੈਂ ਇੱਕ ਕੰਮ ਕੀਤਾ, ਮੈਂ 7-7 ਦਿਨ ਬਾਅਦ ਯੂਰੀਆ ਪਾਉਣਾ, 21 ਦਿਨ ਤੇ ਮੈਂ ਯੂਰੀਆ ਖਤਮ ਕਰਤਾ।
ਹੂੰ
ਜਦੋਂ ਯੂਰੀਆ ਮੇਰਾ 21 ਦਿਨ ਤੇ ਖਤਮ ਹੋ ਜਾਂਦਾ ਵਾ ਤਾਂ ਮੇਰਾ 126 ਮਿੰਟੂ ਵੀਰ ਲਾਉਂਦਾ ਆਪਣੇ ਨਾਲ ਹੀ, ਮੇਰੇ ਖੇਤ ਸਾਡੇ ਇਕੱਠੇ ਹੀ ਆ।
ਹੂੰ ਹੂੰ
ਇਹ ਮੇਰੇ ਤੋਂ 2 ਦਿਨ 126 ਪਹਿਲਾਂ ਵੱਢਦਾ ਵਾ ਤੇ ਮੈਂ ਪੂਸਾ ਝੋਨਾ ਨਾਲ ਉਹਦੇ ਤਕਰੀਬਨ 2 ਦਿਨ ਬਾਅਦ ਵੱਢ ਲੈਂਦਾ ਵਾ।
ਸੋ ਤਕਨੀਕ ਆ ਇੱਕ ਮਤਲਬ।
ਤਕਨੀਕ ਦਾ ਮਤਲਬ ਇਹ ਵੀ ਜੇ ਆਪਾਂ ਸਹੀ ਢੰਗ ਨਾਲ ਲਾ ਲਈਏ ਪੂਸਾ 44 ਵੀ ਉਹਨੂੰ ਰੇਹ ਆ ਜਿਹੜਾ ਆਪਾਂ ਯੂਰੀਆ ਲਾਉਣੇ ਆ ਤੇ ਯੂਰੀਆ 21 ਦਿਨ ਤੋਂ ਵੱਧ ਨਾ ਆਪਾਂ ਲੈ ਕੇ ਜਾਈਏ ਤਾਂ ਉਹ ਵੀ ਛੇਤੀ ਪੱਕਦਾ।
ਹਾਂ। ਹੂੰ ਹੂੰ ਅੱਛਾ, ਇਹਦੇ 'ਚ ਇੱਕ ਮੇਰਾ ਇੱਕ ਜਿਵੇਂ ਚਲੋ ਮੈਂ ਸਾਇੰਸ ਪੜ੍ਹਿਆ ਹੋਇਆ, ਉਹਦੇ 'ਚ ਇੱਕ ਸਵਾਲ ਆ, ਅਸੀਂ ਵੀ ਪੜ੍ਹਦੇ ਹੁੰਦੇ ਸੀ ਵੀ ਮੂੰਗੀ ਜਾਂ ਜਿਹੜੀ ਆਪਾਂ ਅਰਹਰ ਆ, ਉਹਦੇ ਜੜ੍ਹਾਂ ਦੇ ਵਿੱਚ ਨਾਈਟ੍ਰੋਜਨ ਦੇ ਸੈੱਲ ਹੁੰਦੇ ਨੇ, ਵੀ ਉਹ ਜਿਹੜੀ ਤੀਜੀ ਫਸਲ ਕਿਉਂ ਨਾ ਆਪਾਂ ਇਹੀ ਬੀਜਿਆ ਕਰੀਏ ਜਿਹਦੇ ਨਾਲ ਆਪਾਂ ਨੂੰ ਰੇਹ ਸਪਰੇਅ ਦੀ ਵੀ ਘੱਟ ਲੋੜ ਪਵੇ।
ਜੀ ਜੀ
ਵੀ ਜਿੱਥੇ ਆਪਾਂ ਮੱਕੀ ਲਾਉਂਦੇ ਆ ਜਾਂ ਕੋਈ ਹੋਰ ਤੀਜੀ ਫਸਲ ਲਾਉਂਦੇ ਆ, ਇੱਕ ਆਲੂ ਹੋ ਗਏ, ਤੁਸੀਂ ਆਲੂ ਪੱਕੇ ਲਾਉਂਦੇ ਹੋ, ਝੋਨਾ ਤੁਸੀਂ ਪੱਕਾ ਲਾਉਂਦੇ ਹੋ, ਤੀਜੀ ਜਿਹੜੀ ਫਸਲ ਆ ਕਿਉਂ ਨਾ ਉਹ ਜ਼ਮੀਨ ਨੂੰ ਤਾਕਤਵਰ ਕਰਨ ਵਾਲੀ ਬੀਜੀ ਜਾਵੇ,
ਹਾਂਜੀ, ਬਿਲਕੁਲ ਜੀ ਜੀ ਜੀ। ਵੀਰੇ ਗੱਲ ਇਸ ਤਰ੍ਹਾਂ ਵਾ ਵੀ ਜੇ ਹੁਣ
ਜੇ ਵਿੱਚ ਵਾਹੁਣੀ ਵੀ ਪੈ ਜਾਵੇ, ਮਤਲਬ
ਨਹੀਂ ਝੋਨਾ ਤਾਂ ਲਾਉਣਾ ਹੀ ਪੈਣਾ ਵੀਰੇ ਸਾਨੂੰ।
ਝੋਨਾ ਤਾਂ ਲਾਉਣਾ ਹੀ ਪੈਣਾ, ਮਤਲਬ ਵੀ ਤੀਜੀ ਫਸਲ ਆ ਇੱਕ।
ਹਾਂ, ਤੀਜੀ ਫਸਲ ਤਾਂ ਮੱਕੀ ਦਾ ਜਿਵੇਂ ਹੁਣ ਕਹਿ ਰਹੇ ਆ ਵੀ ਮੱਕੀ ਦਾ ਸਰਕਾਰ MSP ਦਊਗੀ, ਤਾਂ ਇੱਕ ਕਿਸਮ ਦਾ ਵਿਸ਼ਵਾਸ ਹੋ ਜਾਂਦਾ ਆਪਾਂ ਨੂੰ ਵੀ ਚੱਲ ਆਪਾਂ ਨੂੰ ਇਹ ਰੇਟ ਆਪਾਂ ਨੂੰ ਮਿਲੂਗਾ।
ਕਈ ਵਾਰ ਤਾਂ ਹਾਂ ਹਾਂ ਵਾਜਬ।
ਆਪਾਂ ਯਾਨੀ ਕਿ ਪਹਿਲਾਂ ਲਾਉਣ ਤੋਂ ਪਹਿਲਾਂ ਹੀ ਆਪਾਂ ਕਲੀਅਰ ਕਰ ਲੈਂਦੇ ਵੀ ਇੰਨੇ ਕੁ ਦੀ ਸਾਡੀ ਮੱਕੀ ਦਾ ਇਹ ਰੇਟ ਹੈਗਾ ਜੀ, ਇੰਨੇ ਕੁ ਦੀ ਸਾਡੀ ਹੋਊਗੀ।
ਹੂੰ
ਜਿਵੇਂ ਆਪਾਂ ਕਣਕ ਝੋਨੇ ਵਾਸਤੇ ਆਪਾਂ ਪਹਿਲਾਂ ਹੀ ਤਾਣ ਲੈਂਦੇ ਵੀ ਆਪਣਾ 20 ਕੁਆਂਟਲ ਦੀ ਨਿਕਲੂਗੀ ਕਣਕ, ਜਾਂ ਆਪਾਂ ਕਹਿੰਦੇ ਵੀ 30 ਕੁਆਂਟਲ ਦਾ 32 ਕੁਆਂਟਲ ਝੋਨਾ ਨਿਕਲੂ, ਉਵੇਂ ਆਪਾਂ ਇਹਨੂੰ ਵੀ ਗਿਣ ਲੈਂਦੇ ਹਾਂ ਮੱਕੀ ਨੂੰ ਵੀ। ਮੂੰਗੀ ਦਾ ਵੀਰੇ ਐਂ ਆ ਵੀ ਰੇਟ ਆ ਜਿਹੜਾ ਜਾਂ ਉਹਦਾ ਝਾੜ ਆ ਉਹ ਇਕਸਾਰ ਨਹੀਂ ਗਾ, ਉਹ ਕਦੇ ਘਟਦਾ ਕਦੇ ਵੱਧਦਾ ਵਾ।
ਹਾਂ, ਉਹ ਕਦੇ ਘਟਦਾ ਕਦੇ ਵੱਧਦਾ।
ਠੀਕ ਆ ਮੂੰਗੀ ਵੀ ਠੀਕ ਆ ਆਪਦੀ ਜਗ੍ਹਾ ਤੇ, ਪਰ ਉਹਦਾ ਰੇਟ ਦੇ ਵਿੱਚ ਡਿਫਰੈਂਸ ਜ਼ਿਆਦਾ ਹੈ ਵੀਰੇ।
ਨਹੀਂ, ਉਹ ਸਰਕਾਰ ਉਹਨੂੰ MSP ਤੇ ਨਹੀਂ ਚੱਕਦੀ,
ਨਹੀਂ ਕਹਿ ਰਹੀ ਆ ਪਰ ਨਹੀਂ ਚੱਕ ਰਹੀ,
ਇਹ ਵੀ ਨੁਕਸਾਨ ਉਹ ਮਤਲਬ ਕਹਿਣ ਦੀਆਂ ਗੱਲਾਂ ਨੇ ਹਨਾ।
ਕਹਿਣ ਦੀਆਂ ਗੱਲਾਂ ਨੇ। ਪਰ ਜਿਵੇਂ ਪਿਛਲੇ ਇੱਕ ਸਾਲ ਤਾਂ ਪਹਿਲਾਂ ਜਦੋਂ ਭਗਵੰਤ ਮਾਨ ਸਰਕਾਰ ਆਈ ਆ ਉਹ ਤਾਂ ਹਾਂ 7500 ਨੂੰ ਬਿਲਕੁਲ ਲਈ ਆ, ਪਰ ਜਿਹੜੇ ਪਿਛਲੀ ਗਿਰੀ ਹੋਇਆ ਉਹ ਨਹੀਂ 5600 ਨੂੰ ਵੀ ਗਈ ਆ ਤੇ 4200 ਤੋਂ ਲੈ ਕੇ 4500 ਵੀ ਵਿਕੀ ਵੀਰੇ।
ਪਹਿਲੀ ਵਾਰੀ ਤਾਂ 7500 ਰੇਟ ਲੱਗਾ ਹਨਾ, 5600 ਨੂੰ ਵੀ ਗਈ ਆ ਹਨਾ, 5600 ਨੂੰ ਵੀ। ਹਾਂ ਬਿਲਕੁਲ। ਇਹ ਫਿਰ ਜਾਣੀ ਪਹਿਲਾਂ ਪਹਿਲਾਂ ਤਾਂ ਸਰਕਾਰਾਂ ਆਪਦਾ ਜਦੋਂ ਦਿਖਾਉਂਦੀਆਂ ਨੇ, ਉਦੋਂ ਬਾਅਦ ਚ ਉਹ ਵੀ ਪਿੱਛੇ ਨੂੰ ਪੈਰ ਪੱਟਣ ਲੱਗ ਜਾਂਦੀਆਂ ਨੇ ਵੀ ਜਦੋਂ ਨਹੀਂ ਹਨਾ ਉਹਨਾਂ ਤੋਂ ਹੱਲ ਹੋਈ ਹੁੰਦਾ।
ਹਾਂਜੀ ਹਾਂਜੀ ਹਾਂਜੀ, ਇਸੇ ਤਰ੍ਹਾਂ ਮੱਕੀ ਦਾ MSP ਕਹਿ ਰਹੇ ਆ, ਪਰ ਜਿਸ ਹਿਸਾਬ ਨਾਲ ਵੀ ਆਪਾਂ ਦੇਖਦੇ ਆ ਸ਼ਾਇਦ ਮਿਲੇ, ਸ਼ਾਇਦ ਨਾ ਮਿਲੇ, ਵੀ ਹਜੇ ਕੋਈ ਕਲੀਅਰ ਨਹੀਂ ਇਹਦੇ ਬਾਰੇ।
ਸੋ ਸ਼ਾਇਦ ਨਾ ਮਿਲੇ, ਹਜੇ ਕੋਈ ਕਲੀਅਰ ਨਹੀਂ। ਐਤਕੀ ਰਿਕਮੈਂਡ ਚੰਨਪ੍ਰੀਤ ਗੱਲ ਕੀਤੀ ਆ ਵੀ PR 126 ਦੀ ਹਨਾ, ਸਾਰੀ ਯੂਨੀਵਰਸਿਟੀ ਇਹ ਤੇ ਜ਼ੋਰ ਲਾ ਰਹੀ ਆ, ਸਰਕਾਰ ਜ਼ੋਰ ਲਾ ਰਹੀ ਆ ਵੀ PR 126, PR 126 ਲਾਓ। ਸੋ ਇਦਾਂ ਦੀਆਂ ਵੈਰਾਈਟੀਆਂ ਪਹਿਲਾਂ ਵੀ ਕੀਤੀਆਂ ਹੋਣੀਆਂ ਰਿਕਮੈਂਡ, ਉਹਨਾਂ ਦੇ ਬਾਰੇ ਕੋਈ ਗੱਲਬਾਤ ਦੱਸੋ ਤਾਂ।
ਹਾਂਜੀ, ਪਹਿਲਾਂ ਗੁਰਵੀਰ ਵੀਰੇ ਆਏ ਆ ਨਾ ਅੱਜ ਤੋਂ 5-7 ਸਾਲ ਪਹਿਲਾਂ, ਜਿਹੜੀ ਕਿਸਾਨਾਂ ਦੀ ਪਹਿਲੀ ਪਸੰਦ ਆ, ਇੱਕ ਤਾਂ PR 121 ਬਣ ਗਈ ਸੀਗੀ, ਬਹੁਤ ਸੋਹਣਾ ਉਹਦਾ ਯਾਨੀ ਕਿ ਦਾਣਾ ਸੀਗਾ, ਟੋਟਾ ਵੀ ਬਿਲਕੁਲ ਨਹੀਂ ਸੀ ਉਹਦਾ, ਨਹੀਂ ਬਹੁਤ ਸੋਹਣੀ ਵੈਰਾਈਟੀ ਸੀਗੀ।
ਹੂੰ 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 121 ਸੁਣੀ ਹਾਂ। ਹੂੰ ਹੂੰ
ਉਹਦੇ 'ਚ ਪ੍ਰੋਬਲਮ ਕੀ ਆਈ, ਜਦੋਂ ਪਿਛਲੇ ਹੁਣ 2024 ਚੱਲਦਾ, 2022 ਦੇ ਵਿੱਚ ਜਿਹੜੀ ਫਤਿਹਗੜ੍ਹ ਸਾਹਿਬ ਵਾਲੀ ਬੈਲਟ ਆ ਜਾਂ ਕੁਛ ਆਪਣਾ ਏਰੀਆ ਲਾ ਲਓ, ਉਹਦੇ ਵਿੱਚ ਇੱਕ ਚਾਈਨਾ ਨਾਂ ਦਾ ਵਾਇਰਸ ਆ ਗਿਆ, ਉਹਨੂੰ ਚਾਈਨਾ ਵਾਇਰਸ ਆਖਿਆ ਯੂਨੀਵਰਸਿਟੀ ਦੇ ਡਾਕਟਰ ਨੇ, ਜਿਹੜੀ ਮਾਹਿਰ ਟੀਮਾਂ ਨੇ ਉਦੋਂ, ਹਾਂ ਉਹਦੇ ਤੋਂ ਵੀ ਖੋਜ ਕੀਤੀ ਆ।
ਹੂੰ ਹੂੰ ਝਾੜ ਘਟਿਆ ਸੀ ਹਨਾ ਉਹਦਾ। ਹੂੰ
ਉਹਦਾ ਕੀ ਕਾਰਨ ਆ, ਉਹਦਾ ਬੌਣਾ ਬੂਟਾ ਰਹਿਣ ਲੱਗ ਗਿਆ ਸੀ ਮਧਰੇ ਬੂਟੇ ਖੇਤ ਦੇ ਵਿੱਚ, ਤੇ ਉਹਦੇ ਕਰਕੇ ਕਿਸਾਨ ਉਹਦੇ ਕਨੀਓ ਪਿੱਛੇ ਹੋ ਗਏ PR 121 ਕਨੀਓ।
ਹੂੰ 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 ਹੂੰ
ਤੇ ਥੋੜ੍ਹਾ ਜਿਹਾ ਪਿਛਲੇ ਸਾਲ ਫਿਰ ਹਵਾ ਦਿੱਤੀ ਗਈ ਸੁਪਰੀਮ 110 ਝੋਨੇ ਨੂੰ, ਇਹ ਯੂਨੀਵਰਸਿਟੀ ਦਾ ਵੀ ਨਹੀਂ, ਹਾਂਜੀ ਇਹ ਕਰਨਾਲ ਦੀ ਹੈਗੀ ਆ ਆਪਣੀ ਫਾਰਮ ਆਪਣੀ ਸੁਪਰੀਮ, ਉਹਨਾਂ ਦਾ 110 ਝੋਨਾ ਆਇਆ, ਤੇ ਉਹਦਾ ਵੀ ਜਿਹੜਾ ਯਾਨੀ ਕਿ ਸਮਾਂ ਵਾ ਤਕਰੀਬਨ ਪੂਸੇ ਝੋਨੇ ਜਿੰਨਾ ਹੀ ਰਿਹਾ।
ਹਾਂਜੀ, ਜਿਹਦਾ ਕੱਦ ਜ਼ਿਆਦਾ ਵੱਡਾ ਹੁੰਦਾ ਨਾ। ਹਾਂ ਠੀਕ ਹੈ। ਹੂੰ ਹੂੰ ਉਹ ਠੀਕ ਹੈ।
ਪਿਛਲੇ ਸਾਲ ਬਹੁਤ ਲੱਗਿਆ, ਬਲੈਕ ਦੇ ਵਿੱਚ ਵੀ ਉਹਦਾ ਬੀ ਵਿਕਿਆ 175 200 ਰੁਪਏ ਕਿਲੋ ਬੀ ਵਿਕਿਆ ਉਹ, ਤੇ ਪਰ ਝਾੜ ਉਹਦਾ ਵੀ 30 ਤੋਂ 32 ਰਿਹਾ, ਤੇ ਪਰਾਲੀ ਉਹਦੀ ਪੂਸੇ ਤੋਂ ਵੀ ਵੱਧ ਸੀ।
ਹੂੰ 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 ਵੱਧ ਸੀਗੇ।
ਤੇ ਉਹਦਾ ਵੀ ਕੋਈ ਇਸ ਵਾਰ ਕਿਸਾਨਾਂ ਨੇ ਬਾਹਲਾ ਉਹਨੂੰ ਪਸੰਦ ਨਹੀਂ ਕੀਤਾ ਹੈਗਾ ਵੀ ਐਤਕੀ ਪਨੀਰੀ ਬੀਜੀਏ।
ਹੂੰ ਹੂੰ
ਤੇ ਜਿੱਦਾਂ ਫਿਰ ਬਾਅਦ 5 ਸਾਲ ਪਹਿਲਾਂ 2016-17 ਦੇ ਵਿੱਚ PR 126 ਆਈ, ਇਹਨੂੰ ਸਾਰੇ ਪਾਸਿਓਂ ਭਰਵਾਂ ਹੁੰਗਾਰਾ ਮਿਲਿਆ, ਠੀਕ ਹੈ ਜੀ।
ਹੂੰ ਹੂੰ
ਇਸ ਤੋਂ ਜੇ ਆਪਾਂ 10 ਸਾਲ ਹੋਰ ਪਿੱਛੇ ਜਾਂਦੇ ਹਾਂ, 12 1 201 ਵੈਰਾਈਟੀ ਹੁੰਦੀ ਸੀਗੀ, ਉਹਨੂੰ ਵੀ ਪੂਸਾ 44 ਦਾ ਬਦਲ ਤੇ ਹੀ ਆਪਣੀ ਐਗਰੀਕਲਚਰ ਯੂਨੀਵਰਸਿਟੀ ਨੇ ਲਾਂਚ ਕੀਤਾ ਸੀਗਾ।
ਹੂੰ ਹੂੰ
ਉਹਦਾ ਬਹੁਤ ਵਧੀਆ ਝਾੜ ਸੀ, 35 ਤੋਂ 40 ਤੱਕ ਵੀ ਉਹਦਾ ਝਾੜ ਜਿਹੜਾ ਨਿਕਲਦਾ ਰਿਹਾ ਵਾ 201 ਵੈਰਾਈਟੀ ਦਾ, PAU ਦੀ ਕਿਸਮ ਸੀਗੀ।
ਹੂੰ ਹੂੰ
ਉਹਦਾ ਵੀ ਕਾਰਨ ਇਹੀ ਸੀਗਾ ਵੀ ਜਿਹੜਾ ਸੈਲਰ ਐਸੋਸੀਏਸ਼ਨ ਸੀ ਉਹ ਉਹਨਾਂ ਸਮਿਆਂ ਦੇ ਵਿੱਚ ਵੀ ਉਹਨਾਂ ਦਾ ਰੇੜਕਾ ਇਹੀ ਸੀ ਕਿ ਸਾਨੂੰ ਇਹਦਾ ਟੋਟਾ ਵੱਧ ਆਉਂਦਾ, ਇਹਦਾ ਜਿਹੜਾ ਕਲਰ ਹੈ ਰੈੱਡ ਆਉਂਦਾ, ਤੇ ਉਹ ਜਿਹੜੀ ਆ ਉਹਦੇ ਤੇ ਫਿਰ ਸਰਕਾਰ ਨੇ ਉਹਨੂੰ ਡਿਸਮਿਸ ਕਰਕੇ ਉਹ ਲਾਂਚ ਨਹੀਂ ਕੀਤੀ, ਯੂਨੀਵਰਸਿਟੀ ਨੇ ਵੀ ਬੰਦ ਕਰਤਾ 201 ਦਾ।
ਹੂੰ ਹੂੰ ਹੂੰ
ਹੁਣ ਕਿਸਾਨਾਂ ਨੂੰ ਫਿਕਰ ਇਸ ਗੱਲ ਦਾ ਵਾ ਵੀ ਕਿਤੇ ਇਹੀ ਜਿਹੜੀ ਕਹਾਣੀ ਬਣਦੀ ਜਾ ਰਹੀ ਆ ਵੀ PR 126 ਨਾਲ ਵੀ ਇਹੀ ਕਿਸਮ ਗੱਲ ਨਾ ਹੋ ਜੇ, ਵੀ ਜਿੱਦਾਂ ਪਹਿਲਾਂ 201 ਆੜ੍ਹਤੀ ਐਸੋਸੀਏਸ਼ਨਾਂ ਨੇ ਬੰਦ ਕਰਾਤਾ ਸੈਲਰਾਂ ਨੇ, ਵੀ ਕਿਤੇ ਉਸੇ ਭੇਟ ਕਿਤੇ PR 126 ਨਾ ਚੜ੍ਹ ਜੇ, ਜਿਹੜੀ ਕਿਸਾਨਾਂ ਦੀ ਪਹਿਲੀ ਪਸੰਦ ਬਣੀ ਹੋਈ ਆ।
ਹੂੰ ਹੂੰ ਹੂੰ
ਇੱਕ ਤਾਂ ਤੁਹਾਨੂੰ ਮੈਂ ਪਹਿਲਾਂ ਵੀ ਆਖਿਆ ਵੀ ਸਮਾਂ ਘੱਟ ਲੈਣਾ, ਪਾਣੀ ਦੀ ਬਚਤ ਆ, ਰੇਹ ਸਪਰੇਅ ਇਹਨੇ ਘੱਟ ਲੈਣਾ ਵਾ, ਤੇ ਝਾੜ ਇਹਦਾ ਬੰਪਰ ਰਹਿੰਦਾ ਵਾ।
ਬਿਲਕੁਲ। ਹਾਂ। ਹੂੰ ਨਹੀਂ, ਇਹ ਇੱਕ ਕਿਸਾਨ ਹੋਣ ਦੇ ਨਾਤੇ ਦੱਸੋ ਵੀ ਤੁਹਾਨੂੰ ਇਹਦੇ 'ਚ ਫਾਇਦਾ?
ਇਹਦੇ 'ਚ ਫਾਇਦਾ ਇਹ ਸਾਰਿਆਂ ਦਾ ਹੀ ਫਾਇਦਾ ਵਾ। ਜੇ ਇਹਨੂੰ ਆਪਾਂ ਜਿਵੇਂ ਹੁਣ ਸਰਕਾਰ ਨੂੰ ਸਾਡੀ ਇਹੀ ਬੇਨਤੀ ਆ ਵੀ ਇਹਦੇ ਤੇ ਇੱਕ ਕੋਈ ਵਧੀਆ ਵਿਚਾਰ, ਇੱਕ ਟੀਮ ਦਾ ਗਠਨ ਕੀਤਾ ਜਾਵੇ, ਜਿਹਦੇ 'ਚ ਕਿਸਾਨਾਂ ਦੇ ਮੈਂਬਰ ਵੀ ਲਏ ਜਾਣ ਤੇ ਸੈਲਰ ਐਸੋਸੀਏਸ਼ਨ ਦੇ ਵੀ ਲਏ ਜਾਣ, ਤੇ ਖੇਤੀਬਾੜੀ ਦੇ ਜਿਹੜੇ ਆਪਣੇ ਨੀਤੀ ਬਣਾਉਂਦੇ ਨੇ, ਨੀਤੀ ਘਾੜੇ ਨੇ, ਉਹ ਇਹਦੇ ਤੇ ਬੈਠ ਕੇ ਪਨੀਰੀ ਬੀਜਣ ਦਾ ਹਜੇ ਇੱਕ ਮਹੀਨੇ ਦਾ ਸਮਾਂ ਪਿਆ, ਮੰਨ ਲਓ ਅੱਜ ਆਪਾਂ ਹਾਂ 19 ਅਪ੍ਰੈਲ ਆ ਮੰਨ ਲਓ ਅੱਜ ਆਪਾਂ ਵੀਡੀਓ ਕਰ ਰਹੇ ਹਾਂ, ਤਕਰੀਬਨ 20 ਦਿਨਾਂ ਦੇ ਵਿੱਚ ਵਿੱਚ ਇਹਦੇ ਤੇ ਕੋਈ ਵਿਚਾਰ ਵਟਾਂਦਰਾ ਕਰਕੇ ਕਿਸਾਨਾਂ ਨੂੰ ਕਲੀਅਰ ਕੀਤਾ ਜਾਵੇ।
ਹੂੰ ਹੂੰ ਬਿਲਕੁਲ। ਹਾਂ ਆ ਮੀਟਿੰਗ ਹੋਣੀ ਚਾਹੀਦੀ ਆ, PAU ਦੇ ਵਿੱਚ ਹੀ ਮੀਟਿੰਗ ਇਹ ਰੱਖੀ ਜਾਵੇ। ਹੂੰ ਹੂੰ ਠੀਕ ਆ, ਸਹੀ ਆ।
ਹਾਂਜੀ
ਤੇ ਇਹਦੇ ਵਿੱਚ ਜਿਹੜੇ ਜਿਵੇਂ ਹੁਣ ਵੀਰ ਜੀ ਹੁਣਾਂ ਨੇ ਦੱਸਿਆ ਸੀ ਵੀ ਜਿੱਥੇ ਉਹ ਕੀਤਾ ਜਾਂਦਾ ਟੋਟਾ ਜਾਂ ਰੱਖਿਆ ਜਾਂਦਾ, ਉਹ ਮੈਂਬਰ ਵੀ ਲੈਣੇ ਚਾਹੀਦੇ ਆ ਹਨਾ, ਵੀ ਉਹ ਜਿਹੜੇ ਸੈਲਰ ਵਾਲਿਆਂ ਨੂੰ ਮਾਰ ਪਾਉਂਦੇ ਆ ਗਾਂਹ ਜਾ ਕੇ ਹਨਾ, ਉਹ ਬੰਦਿਆਂ ਨੂੰ ਵੀ ਰੱਖਣਾ ਚਾਹੀਦਾ, ਸਰਕਾਰ ਦੇ ਹੀ ਬੰਦੇ ਨੇ ਉਹ ਜਿਹੜੇ ਪਾਸ ਕਰਦੇ ਨੇ।
ਹਾਂਜੀ, ਉਹ ਤਾਂ ਵੀਰੇ ਪਹਿਲਾਂ ਹੀ ਸਰਕਾਰ ਦੇ ਨੇੜੇ ਨੇ, ਸੁਣਵਾਈ ਤਾਂ ਉਹਨਾਂ ਦੀ ਹੈ।
ਹਾਂ।
201 ਵੈਰਾਈਟੀ ਬਣਦੀ ਤਾਂ ਇੰਨਾ ਸੈਲਰ ਐਸੋਸੀਏਸ਼ਨ ਜ਼ੋਰ ਦੇ ਸਿਰ ਤੇ ਹੋਈ ਆ।
ਹੂੰ ਹੂੰ
ਕਿਸਾਨ ਤਾਂ ਇਸੇ ਕਰਕੇ ਡਰ ਰਿਹਾ ਨਾ ਵੀ ਜੇ 26 ਵੀ ਹੁਣ ਮੰਨ ਕੇ ਚੱਲੋ 26 ਤੋਂ ਬਾਅਦ PR 128 ਆਇਆ, ਉਹਦਾ ਹਲਦੀ ਰੋਗ ਬਹੁਤ ਜ਼ਿਆਦਾ ਸੀਗਾ, ਉਹਦੀ ਵੀ ਜਿਹੜੀ ਪਰਾਲੀ ਬਹੁਤ ਜ਼ਿਆਦਾ, ਫਿਰ 29 ਆਇਆ, ਫਿਰ PR 130 ਆ ਗਿਆ।
ਹੂੰ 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 ਹੂੰ
ਹੁਣ ਪਿਛਲੇ ਸਾਲ ਕੁਝ ਕਿਸਾਨਾਂ ਨੇ PR 131 ਨੂੰ ਜਿਹੜਾ ਕੁਝ ਸਲਾਇਆ ਵਾ, ਹਜੇ ਉਹਦੇ ਨਤੀਜੇ ਜਿਹੜੇ ਅੱਗੇ ਆਉਣਗੇ ਵੀ ਜਿਵੇਂ ਅਗਲੇ 2 ਸਾਲਾਂ ਦੇ ਵਿੱਚ ਵੀ PR 131 ਦਾ ਕੀ ਰਿਜ਼ਲਟ ਮਿਲਦਾ ਪ੍ਰੋਪਰ ਸਾਰੀ ਪੰਜਾਬ ਦੀ ਬੈਲਟ ਦੇ ਵਿੱਚ।
ਹੂੰ। ਠੀਕ ਹੈ ਜੀ। ਇਹ ਤਾਂ ਹੋ ਗਈ ਆਪਣੀ ਡੀਪ ਡਿਸਕਸ਼ਨ PR 126 ਤੇ ਜਾਂ ਸੈਲਰਾਂ ਵਾਲਿਆਂ ਦਾ ਪੱਖ ਹੋ ਗਿਆ, ਵੀਰੇ ਨੇ ਦੱਸਿਆ ਸਾਰਾ ਹਨਾ ਵੀ ਉਹਨਾਂ ਨੂੰ ਕੀ ਮੁਸ਼ਕਲਾਂ ਆਉਂਦੀਆਂ ਨੇ।
ਹਾਂਜੀ
ਪਰ ਆਪਾਂ ਹੁਣ ਗਾਂਹ ਜਿਹੜਾ ਅੱਜ ਆਪਣੇ ਗਰੁੱਪ 'ਚ ਵੀ ਗੱਲ ਚੱਲਦੀ ਸੀ ਵੀ ਇਹ ਇੱਥੇ ਸੈਲਰ ਵਾਲਿਆਂ ਨੇ ਗਲਤ ਕੀਤਾ ਵਾ, ਇੱਦਾਂ ਨਹੀਂ ਕਰਨਾ ਚਾਹੀਦਾ, ਅਸੀਂ ਇੱਦਾਂ ਕਰਾਂਗੇ, ਉਹ ਅੱਡ ਅੱਡ ਬਿਆਨ ਆ ਰਹੇ ਨੇ ਹਨਾ।
ਹਾਂਜੀ
ਤਾਂ ਉਹ ਵੀਰਾਂ ਨੂੰ ਕੀ ਸਲਾਹ ਦੇਣਾ ਚਾਹੁੰਦੇ ਹੋ ਵੀ ਆਪਾਂ ਨੂੰ ਕਿੱਦਾਂ ਠੰਡੇ ਮਤੇ ਨਾਲ ਚੱਲਣਾ ਚਾਹੀਦਾ ਜਾਂ ਕੋਈ ਅਪਰੋਚ ਕਰਨੀ ਚਾਹੀਦੀ ਹੈ ਸਰਕਾਰ ਤੱਕ?
ਹਾਂਜੀ, ਇਹਦੇ ਤੇ ਵੀਰੇ ਇਹੀ ਆ ਨਾ ਵੀ ਦੋਨੇ ਪੱਖ ਆ ਜਿਹੜੇ ਸੁਣਨੇ ਚਾਹੀਦੇ ਸਰਕਾਰ ਨੂੰ।
ਹੂੰ। ਨਹੀਂ, ਆਪਣੀ ਵੀਡੀਓ ਹੋ ਸਕਦਾ ਸਰਕਾਰ ਤੱਕ ਪਹੁੰਚੇ ਨਾ ਪਹੁੰਚੇ, ਪਰ ਆਪਾਂ ਕੋਈ ਸਿੱਧੇ ਤੌਰ ਤੇ ਉੱਤੇ ਤਾਂ ਸਰਕਾਰ ਤੱਕ ਪਹੁੰਚਣ ਦਾ ਕੋਈ ਜਰੀਆ ਹੋਣਾ ਚਾਹੀਦਾ।
ਉਹਦੇ 'ਚ ਜਿੱਦਾਂ ਹੁਣ ਆਪਣੇ ਗਰੁੱਪ ਦੇ ਪ੍ਰਧਾਨ ਸਾਹਿਬ ਬੈਠੇ ਨੇ ਪੁਰਸ਼ੋਤਮ ਸਿੰਘ ਮਿੰਟੂ ਸਵਦੀ, ਤੇ ਅਸੀਂ ਪੂਰੀ ਐਗਜ਼ੈਕਟਿਵ ਜਿਹੜੀ ਕਮੇਟੀ ਹੈ ਸਾਡੇ ਗਰੁੱਪ ਦੀ, ਉਹਦੇ ਨਾਲ ਸਲਾਹ ਕਰਕੇ ਜਿੱਦਾਂ ਹੁਣ ਆਪਾਂ ਜਗਰਾਉਂ ਬਲਾਕ ਦੇ ਵਿੱਚ ਆ, ਅਸੀਂ ਇੱਕ ਸਾਂਝੇ ਰੂਪ ਦੇ ਵਿੱਚ ਇੱਕ ਵਫਦ ਲੈ ਕੇ ਜਿਹੜੇ ਜਗਰਾਉਂ ਤੋਂ MLA ਨੇ ਬੀਬੀ ਮੈਡਮ ਸਰਬਜੀਤ ਕੌਰ ਜੀ ਨੂੰ ਮਿਲਾਂਗੇ ਤੇ ਬਕਾਇਦਾ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਵੀ ਉਹ ਸਰਕਾਰ ਦੇ ਨਾਲ ਖੇਤੀਬਾੜੀ ਮੰਤਰੀ ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕਰ।
ਹੂੰ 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 ਹੂੰ। ਬਿਲਕੁਲ। ਹੂੰ ਹੂੰ। ਪਰ ਉਹ ਤਾਂ ਫਿਰ ਅੱਜ ਕੱਲ੍ਹ ਜਿਹੜੇ ਗੱਲ ਕਰਾਂ ਵੀ ਉਹ ਤਾਂ ਬੀਜੀ ਨੇ ਆਪਦੇ MP ਦੀਆਂ ਚੋਣਾਂ ਦੇ ਵਿੱਚ।
ਉਹੀ ਕਾਰਨ ਕਰਕੇ ਨਾ ਹੁਣ ਇਲੈਕਸ਼ਨ MP ਦੀ ਮੈਂਬਰ ਪਾਰਲੀਮੈਂਟ ਦੀ ਸਿਰ ਤੇ ਖੜੀ ਕਰਕੇ ਸਰਕਾਰ ਦਾ ਇਸ ਪਾਸੇ ਧਿਆਨ ਨਹੀਂ ਹੈਗਾ ਤੇ ਵਿੱਚ ਵਿਚਾਲੇ ਖੱਜਲ ਆ ਜਿਹੜੇ ਉਹ ਕਿਸਾਨਾਂ ਨੇ ਹੋਣਾ ਵਾ।
ਹੂੰ ਹੂੰ। ਕਿਸਾਨਾਂ ਨੇ ਇਸ
ਪਿਛਲੇ ਸਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਆਇਆ ਸੀ ਕਿ ਅਸੀਂ 1 ਸਾਲ ਦੇ ਵਿੱਚ ਖੇਤੀ ਨੀਤੀ ਬਣਾਵਾਂਗੇ, ਪਰ ਉਹ ਨੀਤੀ ਹਜੇ ਤੱਕ ਨਹੀਂ ਬਣੀਗੀ।
ਹੂੰ ਹੂੰ। ਹਜੇ ਤੱਕ ਨਹੀਂ ਬਣੀ।
ਤੇ ਜਥੇਦਾਰ ਖੁੱਡੀਆਂ ਤੋਂ ਉਮੀਦ ਵੀ ਬਹੁਤ ਸੀਗੀ, ਕਿਉਂਕਿ ਉਹਨਾਂ ਦਾ ਪਰਿਵਾਰ ਆ ਜਿਹੜਾ, ਉਹਨਾਂ ਦੇ ਪਿਤਾ ਜਥੇਦਾਰ ਖੁੱਡੀਆਂ ਸਾਹਿਬ ਦਰਵੇਸ਼ ਸਿਆਸਤਦਾਨ ਦੇ ਤੌਰ ਤੇ ਜਾਣੇ ਜਾਂਦੇ ਨੇ, ਲੋਕਾਂ 'ਚ ਉਹਨਾਂ ਦੀ ਪਕੜ ਬਹੁਤ ਸੀ।
ਹੂੰ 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 ਹੂੰ। ਬਿਲਕੁਲ।
ਪਰ ਉਹਨਾਂ ਦੀ ਤਰ੍ਹਾਂ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਤੇ ਕਿਸਾਨਾਂ ਦੇ ਨਾਲ ਪ੍ਰੋਪਰ ਜਿਹੜੀ ਲਾਮਬੰਦੀ ਨਹੀਂ ਕੀਤੀ ਹੈਗੀ, ਉਹਨਾਂ ਤੱਕ ਪਹੁੰਚ ਨਹੀਂ ਉਹਨਾਂ ਨੇ ਕੀਤੀ ਗਈ।
ਯਾਨੀ ਕਿ ਬੈਠ ਕੇ ਕੋਈ ਵਿਚਾਰ ਵਟਾਂਦਰਾ ਨਹੀਂ ਕੀਤਾ।
ਨਹੀਂ, ਉਮੀਦ ਉਹਨਾਂ ਤੋਂ ਬਹੁਤ ਜ਼ਿਆਦਾ ਸੀ ਕਿਸਾਨਾਂ ਨੂੰ, ਕਿਉਂਕਿ ਪੇਂਡੂ ਬੈਲਟ ਦੇ ਨੇ ਤੇ ਪਰਿਵਾਰ ਵੀ ਉਹਨਾਂ ਦਾ ਜਿਹੜਾ ਚੰਗਾ ਆਧਾਰ ਆ ਨਾ ਉਹਨਾਂ ਦਾ, ਤੇ ਪਰ ਉੱਦਾਂ ਦਾ ਜਿਹੜਾ ਰਿਸਪੌਂਸ ਕਿਸਾਨਾਂ ਨੂੰ ਹਜੇ ਤੱਕ ਨਹੀਂ ਮਿਲਿਆ।
ਹੂੰ ਹੂੰ। ਠੀਕ ਹੈ ਜੀ। ਸੋ ਵੀਰੋ, ਦਰਸ਼ਕ ਵੀਰੋ, ਹੁਣ ਵੀ ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਸਾਡੀ ਜੇ ਗੱਲ ਸੁਣਦੀ ਆ, ਚਾਹੇ ਵੀਡੀਓ ਦੇ ਮਾਧਿਅਮ ਰਾਹੀਂ ਜਾਂ ਉਹ ਸਿੱਧੇ ਤੌਰ 'ਤੇ ਜਦੋਂ ਅਸੀਂ ਸਰਕਾਰ ਨੂੰ ਮਿਲਾਂਗੇ ਤਾਂ ਇਸ ਵਿਸ਼ੇ ਦੇ ਉੱਤੇ ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ, ਨਾ ਕਿ ਕੋਈ ਕਿਸਾਨ ਖੱਜਲ ਹੋਣ ਅਤੇ ਨਾ ਹੀ ਕੋਈ ਸੈਲਰ ਵਾਲਾ ਵੀਰ ਮਾਰਿਆ ਜਾਵੇ। ਵੀ ਇਸ ਕਰਕੇ ਜਿਹੜੀ ਵੀ ਕੋਈ ਉਹ ਰਿਕਮੈਂਡ ਕਰਦੇ ਆ ਫਸਲ ਤਾਂ ਜਾਂ ਜਿਹੜੀ ਕੋਈ ਨਵੀਂ ਕਿਸਮ ਝੋਨੇ ਦੀ ਦਿੰਦੇ ਆ, ਤਾਂ ਉਹ ਸਰਕਾਰ ਵੱਲੋਂ ਨਾਲੇ ਤਾਂ ਖਰੀਦੀ ਜਾਵੇ, ਨਾਲੇ ਉਹ ਸੈਲਰ ਵੀਰ ਵਾਲਿਆਂ ਨੂੰ ਜੇ ਕੋਈ ਨੁਕਸਾਨ ਹੁੰਦਾ, ਜੇ ਟੋਟਾ ਆਉਂਦਾ, ਤਾਂ ਉਹਨਾਂ ਨੂੰ ਵੀ ਉਹ ਕਾਟ ਉਨੀ ਕੁ ਵਧਾ ਕੇ ਉਹਨਾਂ ਨੂੰ ਰੱਖਣਾ ਚਾਹੀਦਾ ਵੀ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ ਕੋਈ। ਸੋ ਧੰਨਵਾਦ ਜੀ, ਧੰਨਵਾਦ ਵੀਰ ਜੀ ਤੁਹਾਡਾ ਜੀ ਇਸ ਵੀਡੀਓ।